ਗੱਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ। ਬਾਕੀ ਸਵਾਗਤ ਹੈ ਬਾਈ ਤੁਹਾਡਾ ਬਲੌਗ 'ਚ। ਤੇ ਕਣਕਾਂ ਨੂੰ ਬਾਈ ਪਾਣੀ ਲੱਗੇ ਪਏ ਲਾਉਣ, ਮੋਟਰ ਚੱਲਦੀ ਆ।
ਧੁੱਪਾਂ ਨੇ ਬਾਈ ਰੰਗ ਬੰਨਿਆ ਅੱਜ।
ਹਾਂ, ਅੱਜ ਬਾਈ ਧੁੱਪਾਂ ਬਹੁਤ ਸੋਹਣੀ ਨਿਕਲੀ, ਅੱਜ ਧੁੱਪਾਂ ਦਸ ਕੁ ਵਜੇ ਨਿਕਲੇ ਆਈ। ਤੇ ਲੇਬਰ ਵੀ ਆਈ ਪਈ ਬਾਈ, ਗੰਨਾ ਛਲਾਈ ਚੱਲ ਰਹੀ ਉੱਧਰ। ਤੇ ਆਪਾਂ ਇੱਧਰ ਐਸਟੀਮੇਟ ਜਿਹਾ ਕੱਢਦੇ ਤੇ ਬੂਟੇ ਲਾਉਣੇ ਆ ਇੱਧਰ, ਜਿਹੜਾ ਆਪਣਾ ਵਿੱਘਾ ਜਗ੍ਹਾ ਲੈਦੀ ਆ।
ਕੱਲ ਲੱਦੂਗੇ ਸ਼ਾਮ ਨੂੰ। ਇਹ ਰੱਖੇ ਲੈਣਾ ਗੰਨਾ ਇੱਧਰ ਅੱਗੇ ਜਿਹੜਾ ਹੋਊਗਾ ਡੰਗਰਾਂ ਨੂੰ ਪੈ ਜੂ, ਬੂਟਾ ਸੋਹਣਾ ਚੱਲ ਜਾਂਦਾ ਫਿਰ।
ਇਹ ਗੰਨਾ ਬਾਪੂ ਕਹਿੰਦਾ ਰੱਖ ਲੈਂਦੇ ਵਿੱਘਾ ਕੁ ਵੀ ਇੱਧਰਲੀ ਸਾਈਡ ਜੀਰੀ ਲਾ ਲਾਂਗੇ ਬਾਹ ਕੇ,
ਇੱਧਰ ਜੀਰੀ ਲਾ ਲੂੰਗੇ, ਨਾਲੇ ਇੱਧਰ ਮਸ਼ੀਨ ਔਖੀ ਵੱਟਦੀ ਯਾਰ ਫਿਰ।
ਇਹਦੇ 'ਚ ਫਿਰ ਮੱਕੀ ਬੀਜਾਂਗੇ ਐਤਕੀ।
ਹਾਂ
ਨੌ ਕੁ ਵਿੱਘੇ ਜਗ੍ਹਾ ਇੱਧਰ ਆਪਣੀ, ਵਿੱਘਾ ਪਾੜਤਾ ਤਾਂ ਸੜਕ ਨੇ ਇੱਧਰ ਦਾ ਲੈਦਾ। ਤੇ ਦੇਖਦੇ ਆ ਹੁਣ ਮੱਕੀ ਦੇ ਪ੍ਰੋਸੈਸ ਕਿਆ ਬਣਦਾ।
ਹਾਂ, ਮੱਕੀ ਦੇ ਬਾਅਦ ਫਿਰ ਗੰਨਾ ਲਾ ਦੂੰਗੇ, ਫਿਰ ਇਹਨਾਂ ਬੂਟੇ ਲਾ ਦੂੰਗੇ ਉੱਧਰਲੇ ਆਪਣੇ ਪੱਟ ਹੋ ਜਾਣੇ,
ਬਾਕੀ ਦੇ ਮੱਕੀ ਦੇ ਬਾਅਦ ਜੀਰੀ ਲੱਗਣੀ, ਜੀਰੀ ਤੇ ਬਾਅਦ ਗੰਨਾ ਲਾ ਕੇ ਬੂਟੇ ਲੱਗਣੇ।
ਫੇਰ ਬੂਟੇ ਲਾਉਂਗੇ ਇਹਦੇ ਜੀ। ਰੱਬ ਸੁੱਖ ਰੱਖੇ, ਰੇਟ ਰਹੇ ਬਸ, ਠੀਕ ਨੀ?
ਹੂੰ ਤੇ ਦੋ ਕਿੱਲੇ ਬੂਟਿਆਂ ਦੇ ਲਾ ਕੇ
ਹਾਂ, ਫੇਰ ਲੈ ਆਈਏ ਕੋਈ ਗੱਡੀ ਗੁੱਡੀ।
ਕਿੰਨੀ ਲੰਬੀ ਸੋਚ ਆ ਦੇ ਲੈ, ਦਸ ਸਾਲ ਬਾਅਦ ਸਿੱਟਤਾ ਅੱਗੇ।
ਆਹੋ, ਮੈਂ ਠੀਕ ਹੈ ਗੱਲ। ਹੁਣ ਅੱਜ ਤੋਂ ਟਾਇਰ ਪਵਾਤੇ ਪੰਜ ਸੱਤ ਸਾਲ ਨਿਕਲ ਜਾਣੇ। ਹਾਂ, ਠੀਕ ਹੈ।
ਇਹ ਤਾਂ ਬਾਈ ਹਾਸੀ ਮਜ਼ਾਕ ਚੱਲੀ ਹੋ ਜਾਣਾ। ਬਾਕੀ ਮੋਟਰ ਚੱਲਦੀ ਆ, ਮੰਡ ਨੂੰ ਚੱਲਦੇ ਆ ਹੁਣ। ਰਾਤ ਵੀ ਲਾਈਟ ਆ ਲਈ, ਹੁਣ ਫੇਰ ਲਾਈਟ ਆਈ ਹੋਈ ਆ। ਤੇ ਹੈ ਪਰਚੀ ਆ ਗਈ ਬਾਈ, ਇਹ ਕੱਲ੍ਹ ਨੂੰ ਲੋਡ ਕਰੂੰਗੇ।
ਆਹ ਪਰਚੀ ਅੱਜ ਲੋਡ ਕਰਨੀ ਅੱਜ
ਦੂਈ ਭਰਤੀ ਵੀ ਨਾਲੇ ਆ ਜਾਣੀ,
ਆਪਣੇ ਵਾਲਾ ਟਰਾਲਾ ਜਗਦੀਪ ਕੋਲ ਗਿਆ ਤਾਂ ਅੱਜ, ਤਿੰਦੇ ਵਾਲੇ 'ਤੇ ਲੱਦੂਗੇ
ਧੰਦੇ ਵਾਲੇ ਲੋਡ ਕਰੂਗੇ। ਇਹ ਕਰਤਾ
ਕਰਤਾ ਪਹਿਲਾਂ।
ਬਸ ਫਿਰ ਠੀਕ।
ਬੜੀ ਹੈ, ਉਹ ਲੱਦੂਗੇ ਕੱਲ ਹੁਣ।
ਉਹਦੇ ਪਰ ਲੋਡ
ਆਖਰੀ ਇੱਕ ਭਰੀ ਨੂੰ ਲਾਈਟ ਭੱਜ ਗਈ, ਆਖਰੀ ਇੱਕ ਭਰੀ ਰਹਿ ਗਈ ਸੀ।
ਭੱਜ ਗਈ ਨਾ ਜਿੱਦੇ ਲੱਗੇ ਬਈ ਯਾਰ।
ਹਾਂ
ਦੁੱਖ ਦੀ ਸਾਰੀ ਉਹ ਬੱਲੇ।
ਇਹ ਤਾਂ ਬਣਾਤੀ ਨਾ ਟਰੈਲੀ ਅੱਜ, ਤੂੜੀ ਦੀ ਤੂੜੀ ਟਰੈਲੀ ਬਣਾਤੀ ਚੁੱਕ ਕੇ।
ਮਾਰਤੇ ਬਾਈ
ਨਾ ਨਾ ਠੀਕ ਆ ਯਾਰ,
ਹਾਂ, ਮਹੀਨੇ ਦਾ ਖਾਜਾ ਕਰਤਾ
ਹਜ਼ਾਰ ਦੋ ਹਜ਼ਾਰ ਰੁਪਇਆ ਕੁੱਟਦਾ ਅੱਜ।
ਉਹ ਠੀਕ ਆ ਬਾਈ। ਉਹ ਮਾੜੀ ਜੀ ਭਰੀ ਭਾਰੀ ਪਾਇਓ ਯਾਰ, ਖੇਲ ਜੀ ਨਾ ਕਰਿਓ ਭਰੀ ਦੀ।
ਕੁੱਟਦਾ ਨਾ। ਠੀਕ ਹੈ,
ਹਾਂ, ਗੰਨਾ ਮੁੜ ਕੇ ਆਉਣਾ ਚਾਹੀਦਾ ਜੇ ਕੁਆਂਟਲੇ ਮੁੜੇ।
ਉਹ ਪੰਜਾਹ ਪਚਾਨਵੇਂ ਦਾ ਕਾਊਂਟਰ ਰਹਿ ਕਰਨਾ, ਸੌ ਨਹੀਂ ਕਰਿਆ ਤੁਸੀਂ।
ਹਾਂ, ਸੋਲਾਂ ਸਤਾਰਾਂ ਲੀਟਰ ਤੇਲ ਪੀ ਜਾਂਦਾ ਗੇੜੇ ਦਾ ਉਹ।
ਉਹ ਸੌ ਨਹੀਂ ਪੂਰਾ ਕਰਨਾ ਤੁਸੀਂ।
ਘਾਟਾ ਪੈਂਦਾ ਇੱਕ ਨਾ।
वो हम हम नहीं था उसमें।
ਉਹ ਹਮ ਤਾਂ ਨਹੀਂ ਹੈ ਤਾਂ ਉਹਨਾਂ ਨੂੰ ਵੀ ਕਹੋ
ਉਹਨਾਂ ਨੂੰ ਵੀ ਕਹੋ
ਤੇਰਾ ਹੀ ਤੇ ਬੰਦਾ
ਡੀਜ਼ਲ ਤਾਂ ਉਤਨਾ ਹੀ ਖਾਣਾ
ਘਾਟਾ ਪੈਂਦਾ
ਉਹ ਤੇਰਾ ਹੀ ਥਾ।
ਬਾਈ ਉਹਨੇ, ਡੀਜ਼ਲ ਉਤਨਾ ਹੀ ਖਾਣਾ ਦਾ।
ਬਾਈ। ਉਹਦੇ ਮੈਂ ਪੰਦਰਾਂ ਕੁਆਂਟਲ ਗੰਨਾ ਹੋਰ ਚੱਲ ਜਾਣਾ ਤਾਂ ਸੋਲਾਂ।
ਹੋਰ
ਇੱਕ ਸੌ ਦਸ ਕੁਇੰਟਲ ਕਰਨਾ ਥਾ ਬਾਈ ਕਰਨਾ।
ਆਹ ਮਿੱਲ ਨੇ ਤਾਂ ਪਹਿਲਾਂ ਹੀ ਗੰਨੇ ਦਾ ਬੌਂਡ ਉਹ
ਡੀਜ਼ਲ ਤਾਂ ਉਨਾ ਹੀ ਖਾਣਾ ਉਹਨੇ।
ਹੂੰ
ਕਰਿਆ ਵਾ, ਤੁਸੀਂ ਹੋਰ ਘੱਟ ਕਰ ਦਿੰਦੇ।
ਇਹ ਪਤਾ ਕੀ ਕਰਦੇ ਆ ਇਹਨਾਂ ਦਾ, ਦੇਖਦੇ ਵੀ ਲੋਡ ਕਰਨੀ ਅੱਜ, ਭਰੀ ਹੌਲੀ ਕਰ ਦਿੰਦੇ ਆ, ਭਰੇ ਦੀ ਗਿਣਤੀ ਵਧਾ ਦਿੰਦੇ ਆ।
ਬਸ ਆਈ ਕੁਝ ਆ।
ਇੱਕਣਾ ਹੀ ਆ, ਪੱਕੀ ਗੱਲ ਹੈ।
ਹਾਂ,
ਹਾਂ, ਗਿਣਤੀ ਵਧਾਉਂਦੇ ਤੁਸੀਂ।
ਦੋ ਦੋ ਸੌ ਤੀਹ ਭਰੀ ਲੱਦੀ ਨਾ ਨੇ ਉਦਣ,
ਹਾਂ,
सत्तर कुंटल हुआ।
ਸੱਤਰ ਕੁਆਂਟਲ ਗੰਨਾ ਦੋ ਸੌ ਤੀਹ ਭਰੀ ਦਾ,
ਹੁਣ ਲਾ ਲਾ ਹਿਸਾਬ ਨਹੀਂ
ਉਹ ਚ ਵੀਹ ਕੁਆਂਟਲ ਦਿੰਦੇ ਦਾ ਤਾਂ
ਇੱਕਣਾ ਨਹੀਂ ਜਾ ਕਰੋ।
वो वो छोटा लेबर है, हम लोग बड़ा लेबर है।
वहाँ से लाद के लगलै तो
तू वो जगह ना रहा तू।
ਉਹ ਛੋਟਾ ਲੇਬਰ ਹੈ, ਵੱਡਾ ਲੇਬਰ ਹੈ।
ਸੱਤਰ ਕੁਆਂਟਲ ਗੰਨਾ ਹੋਇਆ।
हाँ हाँ तो वही दिन लदा थोड़े
ਹੈ
ਹੁਣ ਇੱਥੋਂ ਵੀਹ ਕੁਆਂਟਲ ਗੰਨਾ ਛਿੱਲਣਾ ਜਿੱਦਣ ਹੁਣ ਛਿੱਲਣਾ ਉੱਥੇ ਤੇ ਇਹਦੇ ਤੇ ਉਹ ਤਿੰਦੇ ਤਿੰਦੇ ਦੇ ਬੌਂਡ ਪਰ ਸਿੱਟਣਾ ਆਪਾਂ ਨੇ। ਇਹਨਾਂ ਦੇ ਬੌਂਡ ਪਰ ਤਿੰਦੇ ਦਾ ਇੱਕ ਸੌ ਵੀਹ ਕੁਆਂਟਲ ਗੰਨਾ ਗਿਆ ਹੋਇਆ, ਉਹ ਤਿੰਦੇ ਕਾ ਬੌਂਡ ਪਰ ਪੂਰਾ ਕਰ ਦੇਣਾ ਇੱਕ ਸੌ ਵੀਹ ਲੋਡ ਕਰਕੇ, ਬਾਕੀ ਜਿਹੜਾ ਬਚ ਗਿਆ ਇਹਨਾਂ ਦੀ ਪਰਚੀ ਪਰ ਗੇੜਾ ਲਾ ਦੂੰਗੇ।
दू सौ दू सौ तीस
ਠੀਕ ਆ,
बचेगा कहाँ, एक तो लाड़ी में पूरा लाद देगा।
ਦੋ ਸੌ ਹੀ ਲੱਦ ਦੂੰਗੇ। ਲੈ ਹੂੰ
दो सौ कहाँ होगा वो, वही सवा सौ तक होगा वो।
ਅੱਛਾ ਜੀ, ਜ਼ਿਆਦਾ ਹੋਏਗਾ ਇਹਦਾ ਖੜਾ ਏ।
ਜਿਹੜਾ ਖੜਾ ਗੰਨਾ
ਗੰਨਾ ਵੱਢ ਕਿਹੜਾ ਹੋਇਆ ਉੱਥੇ ਹਲੇ?
ਸ਼ਰਤ ਲਾ ਚੱਲਾਂ ਮੈਂ ਨਾਲ।
उसमें हल्का गन्ना ना, दो सौ तीस का देखो सत्तर कुंटल होया।
ਉਹ ਭਰੀ ਵੀ ਦੱਸਾਂ ਕਹੀ ਜੀ ਤੀ ਪਰਾਲੀ ਦੀ ਪੂਲੀ ਵਰਗੀ,
हाँ
ਤੂੰ ਪਰੀਆਂ ਦੇਖ ਏਰੀਆ ਦੇ ਕਿੰਨਾ ਵੱਢ ਹੋਇਆ ਲੈਣ ਕਿੰਨੇ ਇੱਕ ਦੋ ਤਿੰਨ ਨਾ ਵੱਢੀਆਂ,
ਤਿੰਨ ਵੀ ਨੀ ਵੱਢ ਹੋਈਆਂ।
ਕਿਆ ਲੈਣਾ ਉਹਦੀਆਂ ਸਾਰੀਆਂ
ਫੇਰ ਉਹ ਵੀ ਅੱਧੀ ਪਈ ਆ।
हाँ, सिरे नहीं लगा है
ਫੇਰ
ਨਾ। ਗੰਨਾ
ਲੈਣਾ ਕਾਇਆ
ਲੈਣਾ ਹਾਂ ਸੱਤ ਅੱਠ ਲੈਣਾ
ਦਾ ਬਹੁਤ ਖੜਾ, ਗੰਨਾ ਹਲੇ ਢਾਈ ਸੌ ਕੁਆਂਟਲ, ਢਾਈ ਸੌ ਕੁਆਂਟਲ ਦੇ ਉੱਪਰ ਗੰਨਾ ਖੜਾ ਉਹ।
ਮੈਂ ਦੋ ਪਰਚੀਆਂ ਲਾਉਂਦਾ ਉੱਥੇ।
वो।
ਹਾਂ, ਦੋ ਪਰਚੀਆਂ ਲਾਉਂਦਾ ਮੈਂ, ਦੋ ਪਰਚੀਆਂ।
ਢਾਈ ਸੌ ਦੇ ਢਾਈ ਸੌ ਦੇ ਗੇਟ ਚ ਹੋਊਗਾ, ਇੰਨਾ ਨਹੀਂ ਹੈਗਾ, ਪਰ ਦੋ ਪਰਚੀਆਂ ਹੈਗੀਆਂ ਸੌ ਸੌ ਦੀਆਂ ਹੈਗੀਆਂ ਪਰਚੀਆਂ ਦੋ।
ਉੱਥੇ ਕਿੱਲੇ ਦੀ ਲਵਾਈ ਹੈ, ਇੱਧਰ ਚੜਾਈ ਘੱਟ ਹੈ, ਇੱਧਰ ਨੂੰ ਲਵਾਈ ਖਾਸੀ ਹੈ।
हाँ हाँ, वो दुआ पास है ना।
ਉਹ ਖੂੰਜਾ ਵੱਜ ਜਾਂਦਾ ਪਰਾਂ ਜਾ ਕੇ ਬਹੁਤ ਕਾਣ ਚੱਕੇ
ਕਾਣ ਚ ਆ ਉਹ, ਕਾਣ ਚ ਆ, ਕਾਣ ਚ।
ਉਹ ਖੇਤ ਤੇ ਕੂਣਾ ਹੈ, ਦੋ ਪਰਚੀ ਹੋ ਜਾਏਗਾ।
ਉਹਦਾ ਤੇਰਾ ਹਿਸਾਬ ਲੱਗਣਾ ਗੰਨੇ ਦੀ ਉਹਦੀਆਂ ਪਪੂਲਰ ਦੀਆਂ ਲਾਈਨਾਂ ਤੇ।
ਹਾਂ,
सबसे तगड़ा गन्ना था तिया साल मुड्डा था ना, बहुत गन्ना निकला था उसे।
ਉੱਥੇ।
हाँ
ਹਾਂ ਉੱਥੇ ਬਹੁਤ ਗੰਨਾ, ਇੱਥੇ ਬਹੁਤ ਨਿਕਲਦਾ ਇਹਨਾਂ ਦਾ ਪਿਛਲੇ
ਕੁਝ ਵੀ ਹੈ,
हाँ, फिर वो थे
ਸਾਲ। ਹਾਂ
ਕੋਈ ਵੀ ਬਾਤ ਹੈ ਨਾ, ਦੇਖ ਇੱਧਰ, ਚਾਹੇ ਬੂਟਾ ਪਹਿਲੇ ਸਾਲ ਦਾ, ਉਹ ਵੀ ਗੰਨੇ ਨੂੰ ਫਰਕ ਪਾਉਂਦਾ,
ਪਾਉਂਦਾ ਏ ਬਾਈ,
पता है, बहुत पता है।
ਪਾਤਾ ਹੈ ਨਾ ਫਰਕ, ਗੰਨਾ ਹੌਲਾ ਪੈਂਦਾ।
ਹੌਲਾ ਪੈ ਜਾਂਦਾ ਗੰਨਾ।
बलबीर का गन्ना कितना फूटा हुआ है, आ, आधा किला खत्म हो गया एक टरारी में।
ਹੂੰ ਵਜਨ ਨਹੀਂ ਦਿੰਦਾ ਹੋਣਾ ਉਹ, ਵਜਨ ਨਹੀਂ ਦਿੰਦਾ।
ਕਾਲੇ ਦੇ ਕਿਹੜਾ ਤਾਂ ਉੱਥੇ ਕਾਲੇ ਦਾ ਠੀਕ ਹੋਣਾ ਗੰਨਾ।
हाँ गन्ना का
ਕੱਲ ਦੇ ਕਿੰਨੀ ਜਗ੍ਹਾ ਵੱਢ ਹੋ ਗਿਆ?
ਦੋ ਵਿਗੇ, ਡੇਢ ਵਿਗਾ ਬੈਠ ਹੋ ਗਿਆ।
वो उसका आधा किला क्या है, दो बीघा है।
ਹਾਂ, ਦੋ ਵਿਗੇ ਹੈ। ਹਾਂ,
अभी कटर से कट साठ कुंटल गन्ना उसमें करा है।
ਬਸ ਉਹੀ ਡੇਢ ਕੁ ਪਾਤੀ ਰੱਖ,
हाँ
ਹੂੰ
ਠੀਕ ਆ, ਉਹੀ ਡੇਢ ਕੁ ਪਾਤੀ।
ਡੇਢ ਕੁ ਬਿੱਗਾ ਜਗ੍ਹਾ ਵੱਢ ਹੋਈ ਆ।
कहाँ ज्यादा किया है लोड, अढ़ाई सौ पुलिया लोड किया है उसका। अढ़ाई सौ पूरा पूरा अढ़ाई सौ है राइट,
ਹੈ ਗੰਨਾ ਦੇਖ ਲੈ ਕਿੰਨਾ ਦੇਖਦਾ ਸਾਲਾ ਹੈ,
ਹੂੰ
अढ़ाई सौ फुल।
ਗੰਨਾ ਦੇਖ ਲੈ ਕਿੰਨਾ ਜੰਮਿਆ, ਵਾਧਣਾ ਪਰ ਇਹ ਰੱਖਣਾ ਨਹੀਂ, ਮਨ ਜਿਹਾ ਭੜਕਦਾ ਏ।
बीमारी वाला गन्ना बहुत फूटता ही है।
ਬਿਮਾਰੀ ਵਾਲੀ ਫੁੱਟਦਾ ਕਹਿੰਦਾ, ਪੁੱਛ ਲੈ ਉਧਰ ਡਾਕਟਰ ਖੜੇ ਆ।
हाँ बहुत फूटता है।
ਬਿਮਾਰੀ ਵਾਲਾ ਫੁੱਟਦਾ ਏ, ਉਹ ਪਰਾਂ ਵਾਲਾ ਰੱਖਣਾ ਉਹ ਫੁੱਟਦਾ ਹੀ ਨਹੀਂ, ਉਹ ਦਿਖਦਾ ਨਹੀਂ ਹੈਗਾ ਰੱਖਣਾ ਏ। ਦੇਖ ਲੈ ਕਿੱਦਣ ਦਾ ਸਾਫ਼ ਕਰਿਆ ਹੋਇਆ ਉਹ।
ਹੂੰ,
ਆ ਵਧੀਆ ਰਿਹਾ ਉਦਣ ਮੈਂ ਪੱਤੀ ਜੀ ਉੱਪਰ ਰੱਖ ਕੇ ਬੰਨ ਸਾਫ਼ ਕਰਤਾ ਐਨ, ਦੇਖ ਲੈ ਸਾਫ਼ ਪਿਆ ਜਮਾਂ ਹੀ।
हाँ एक बंदा का काम, एक, एक देहादार के काम हो गया वो।
ਆ ਰਹਿ ਗਿਆ ਆ ਵੀ, ਆ ਪੱਤੀ ਰੱਖ ਕੇ ਉੱਪਰ ਫੂਕ ਦੂੰਗੇ ਇਹਨੂੰ ਕੱਖਣ ਦਾ ਜਿਹੜਾ
ਹੂੰ ਆ ਵੀ ਰੱਖ ਕੇ ਪੱਤੀ ਜੀ ਲਾਗ ਵਾਲੇ ਫੂਕ ਦੇਣਾ ਲਾਗ ਲਾਗ।
ਇਹਦੇ ਨਾਲ ਮਿੱਟੀ ਚੜਾਉਂਗੇ ਪਹਿਲਾਂ।
ਮਿੱਟੀ ਮਸ਼ੀਨ ਤੇ ਲਵਾਉਂਗੇ ਥੋੜੀ ਥੋੜੀ
ਹਾਂ,
एक दिहाड़ी वाला बंदा आता है ना, सारा दिन लग जाता है इसमें, साफ हो गया।
ਬਾਰਮ। ਇਹਦੇ ਚ ਭਲੀ ਮਾਨਸੀ ਨਾਲ ਮਿੱਟੀ ਲਾਈ ਜਾਂਦੇ ਆ, ਪਰ ਸੜਕ ਮੈਂ ਕਹਿੰਦਾ ਜਿੰਨੀ ਕੁ ਹੈਗੀ ਉਨੀ ਪੂਰੀ ਆ ਉਹ।
ਹੁਣ ਵੱਧਦਾ ਤਿੰਨ ਗੱਠੇ ਚੌੜੀ ਆਉਣ ਦੀ, ਦੋ ਗੱਠੇ ਦੀ ਸੜਕ ਹੈ ਇਹ, ਤਿੰਨ
ਹਾਂ ਦੋ ਗੱਠੇ ਦੀ ਆ,
इतने से काम न होता उनका अभी
ਦੀ ਹੁੰਦੀ ਹੈਗੀ ਆ ਉਹ
ਸਾਈਡਾਂ ਛੱਡੀ ਵੀ ਆ ਬਹੁਤ ਖੇਤਾਂ 'ਚ।
तक
ਉੱਚੀ ਆ, ਛੱਡਣੀ ਪੈਣੀ ਆ ਉਹ।
ਹੂੰ
काम न
ਉੱਚੀ ਯਾਰ, ਪਤਾ ਨਹੀਂ ਕਾਹਤੇ ਬੰਦ ਬੰਦ ਬਣਾਇਆ ਪਿਆ ਸਾਲਾ। ਇਹ ਖੇਤ ਦੇ ਨਾ ਡੇਢ ਫੁੱਟ ਉੱਚੀ, ਫੁੱਟ ਉੱਚੀ ਚਾਹੀਦੀ ਬਸ ਸੜਕ
लेबो तो लेबो
ਦੇ ਤਾਂ ਸਹੀ ਕਿੱਥੇ ਪਜਾਈ ਵੀ ਆ ਯਾਰ। ਥੱਲੇ ਵਾਲਾ ਮਾਲ ਥੋੜੋ ਪੱਟਣਾ ਹੁਣ, ਗਾਹ ਨੂੰ ਲੁੱਕ ਪੈਣੀ ਤੇ
ਐਨੀ ਉੱਚੀ ਆ,
ना हो भाई।
ਉੱਪਰ ਗੜਕਾ ਪਾ ਕੇ ਪਾ ਜਾਣੀ ਉਹਨਾਂ ਨੇ, ਸਾਲਾ ਉੱਪਰ ਨੂੰ ਉੱਪਰ ਚੜੀ ਜਾਂਦਾ ਏ ਲੇੜਾ ਫੁੱਟ ਚੱਕ ਦਿੰਦੇ ਹਰੇਕ ਵਾਰ ਜਾਂ ਬਣਦੀ ਆ।
हम ना देख ले कि तोहर के हाँ ना पैंतालीस हजार वाला ना ना भाई
ਜਗ੍ਹਾ ਹੈ ਨਹੀਂ ਆਲੇ ਦੁਆਲੇ।
बाबा वो अभी रुक ना भाई, तो बिना टीका ले ले कोई पाए ना।
ਜਗ੍ਹਾ ਹੈ ਨਹੀਂ। ਆ ਤਾਂ ਗੰਨਾ ਸਾਲਾ ਬਿਮਾਰੀ ਨੇ ਖਾ ਲਿਆ।
ਚਲ ਦੇਖੀਏ ਕਹਾਂ ਚੱਲੀਏ, ਉਹ ਚੱਲੀਏ
ਹਾਂ ਜਾਣਾ ਪੈਣਾ ਉੱਥੇ। ਮੈਂ ਤਾਂ ਗੰਨਾ ਬਿਮਾਰੀ ਨੇ ਲੈ ਲਿਆ ਸਾਡਾ।
उसे क्या चीज बीजे हुए हैं? कनक,
ਕਿੱਥੇ ਕਿੱਥੇ
ਉਥੇ ਕਣਕ ਆ।
वो
ਮੰਡ ਮੇ ਕਣਕ ਆ।
कनक है।
ਹੂੰ,
ਉਹ ਜਬੀ ਵੀ ਵੱਢਣੀ ਆ ਪੰਜ ਸੱਤ ਦਿਨ ਤੱਕ।
अपना कहाँ टाइम मिलेगा?
ਹਾਂ
ਇਹਦਾ ਟਾਈਮ ਨਹੀਂ, ਬੰਦੇ ਹੋਰ ਦੇਖਣੇ ਪੈਣੇ ਆ।
हाँ बंदा तो कर देंगे, बहुत बंदा है।
ਹੈਗਾ ਏ ਤਾਂ ਮੈਂ ਤੁਹਾਨੂੰ ਦੱਸੂਗਾ, ਕਰਵਾ ਦਿਓ
ਉਹ ਵੀ ਗੰਨਾ ਵੱਢ ਦੋ ਯਾਰ।
जस जैसा के बोलना, दस बंदा किया हुआ है वो।
ਜਵੀ ਵਾਲਾ।
हाँ
ਚੱਲ ਕੋਈ ਨਾ ਦੇਖਦੇ,
ਕਲਿਆਣ ਹੁਣੇ ਹੈ।
हाँ वो पक्का ही जब ये बढ़ता है।
ਬਸ ਠੀਕ ਆ, ਉਹਨਾਂ ਨਾਲ ਕਰ ਲੂੰਗੇ।
हाँ
ਚਲੋ ਤਾਂ ਕਰ ਲੂੰਗੇ ਫਿਰ। ਜਵੀ ਦਾ ਰੇਟ ਠੀਕ ਹੈ ਐਤਕੀ, ਦੋ ਸੌ ਤੀਹ ਰੁਪਏ ਪਰੇ ਖੜਾ ਹਲੇ।
ये तो बढ़िया है।
ਹੂੰ
काला के जैसा जैसा के बहुत जल्दी है, बारह किलो।
ਬਜਾਈ ਦਾ ਤੁਸੀਂ ਕਰੋਗੇ ਨਾ ਗੰਨੇ ਦੀ?
हाँ हाँ बिजाई तो करेंगे, बिजाई तो करेंगे।
ਜੇ ਬੀਜੂਗੇ ਤਾਂ ਹੀ ਕਰੂੰਗੇ,
ਹਾਂ
ਬਿਜਾਈ ਉਹ ਵੀ ਕਰਨੀ ਆ, ਬਸ ਉਹ ਆਲੂ ਆਲੂ
ਜੇ ਬੀਜੂਗੇ ਗੰਨਾ ਤਾਂ ਹੀ ਕਰੂੰਗੇ ਤਾਂ।
ਬਜਾਈ ਵੀ ਨਹੀਂ ਹੋਣੀ,
ਪਟਾਣੇ ਇੱਕ ਦੋ ਦਿਨ ਚ ਮੈਂ
ਬਜਾਈ ਹਲੇ ਨਹੀਂ ਨਾ ਹੋਣੀ ਨਾ।
ਹੈ
ਤੇ
ਕਰਨੀ ਪੈਣੀ ਆ ਉਹਨੂੰ।
अभी नहीं होगा,
ਹੈ ਕਿਆ ਬੀਜ ਕੇ ਫਾਇਦਾ ਤੁਹਾਨੂੰ ਗੰਨਾ?
ਹੁਣ ਤੁਸੀਂ ਪਾਗਲ ਹੋਏ ਪਏ
अभी बीच से कोई फायदा ही नहीं है।
ਕਿਆ ਕਰਾਂ ਉੱਥੇ ਹੁਣ?
ਯਾਰ, ਕੁਛ ਨਹੀਂ ਪਿਆ ਰਹਿਣ ਤੋਂ ਉਹਨੂੰ।
ਹਲੇ ਠੰਡ ਹੈ, ਪਿਆ ਰਹਿਣ ਨੂੰ ਖੇਤ
ਹੁਣ ਕਾਹਨੂੰ ਬੀਜ?
ਛਿੜੀ ਲਾਉਣੀ ਆ, ਛਿੜੀ ਲਾਉਣੀ।
ਕਿਆ
ਮਾਰਚ ਚ ਬੀਜਿਓ ਗੰਨਾ
ਪਾਗਲ ਹੋ ਗਿਆ, ਛਿੜੀ ਲਾਉਣੀ ਹੈਗੀ।
ਫਿਕਰ ਵੀ ਬਹੁਤ ਟਾਈਮ ਹਲੇ।
ਕਿੱਥੇ ਟਾਈਮ ਆ ਯਾਰ, ਸਾਨੂੰ ਕਿਆ ਹੋ ਗਿਆ ਦੋ ਜਣਿਆਂ ਨੂੰ ਯਾਰ,
ਯਾਰ, ਪੰਦਰਾਂ ਫਰਵਰੀ ਤੱਕ ਗੰਨਾ ਬੀਜ ਕੇ ਲਾ ਦਿਓ,
ਜੇ ਸਾਰੇ ਕਹਿੰਦੇ ਬੀਜ ਤੇ ਸਾਨੂੰ ਕਿਆ ਬੀਜ ਜੇ ਉੱਕਣੀ ਪੈ ਜਾਣਾ ਹਲੇ।
ਛਿੜੀ ਲਾਉਣੀ ਹੈਗੀ। ਹਾਂ ਪਿਆ ਰਹਿਣ ਦੋ ਕਣੀ,
ਜੰਮ ਨੂੰ ਫਰਕ ਪੈ ਜਾਂਦਾ,
ਕੋਈ ਨਹੀਂ ਫਰਕ ਪੈਂਦਾ ਯਾਰ,
में गड़बड़ कर देगा ठंड वाला गन्ना,
ਠੰਡੀ ਪਈ ਹੁੰਦੀ ਧਰਤੀ ਹੈ।
ਕੋਈ ਨਹੀਂ ਫਰਕ ਪੈਂਦਾ। ਲਾਉਣਾ ਕਰਨਾ ਹੁਣ
मौसम बहुत गड़बड़ा देता है।
ਉਹੀ ਯਾਦ ਹੈ।
ਹਾਂ ਪੁੱਛ ਲਾ, ਉਹ ਦੇਖ
ਕੋਈ ਨਹੀਂ ਹੁੰਦਾ।
ਚੱਲ ਲਾ, ਬੰਦੇ ਤਾਂ ਬਥੇਰੇ ਮਿਲ ਜਾਣੇ ਗੰਨੇ ਵਾਲੇ।
अभी कौन सा गन्ना भी जाता है? अठासी।
ਪਰਚੀ ਤੇ ਗੱਬੇ ਜਾ ਜਾ ਚੱਕ ਲੈਣੇ ਮੈਂ, ਗੰਨਾ ਬੀਜ ਦਿਓ ਮੇਰਾ।
ਉਹ ਇਹਨਾਂ ਤੇ ਕਿਆ ਵਜਾਉਣਾ ਯਾਰ, ਉਹ ਦੂਆਂ ਨੇ ਬੀਜ ਦੇਣਾ, ਵਜਾ ਦੂੰਗੇ ਉਹਨਾਂ ਦੇ ਜਿਹੜੇ ਥਾਏ ਉਹਨਾਂ ਦੀ ਮੋਟਰ ਬੈਠੇ ਗੰਨੇ ਹੀ ਬੀਜਦੇ ਉਹ,
वो तो हैगा, वो गन्ना बेचता है
ਗੰਨੇ ਹੀ ਬੀਜਦੇ ਉਹ।
ਉਹਨਾਂ ਨੇ ਕਿਆ ਕਰਨਾ ਹੋਰ।
ਹਾਂ
हम लोग के सब
ਆਲੂ ਪਟਾਈ ਉਹ ਭੈਣ ਬਹੁਤ ਮਹਿੰਗੀ ਯਾਰ, ਪੱਚੀ ਸੌ ਰੁਪਏ ਦਾ ਕਿੱਲਾ।
ਕਿਆ ਕਹਿੰਦੇ ਆ? ਆਲੂ ਪਟਾਈ ਪੱਚੀ ਸੌ ਰੁਪਈਆ,
ਕੱਲਾ ਮਸ਼ੀਨ ਮਸ਼ੀਨ ਆ ਪੱਟਣਾ, ਜਿਹੜਾ ਲੇਬਰ ਆ ਸਾਢੇ ਤਿੰਨ ਸੌ ਰੁਪਏ ਦੀ ਲੇਬਰ ਆ ਇੱਕ ਬੰਦਾ, ਉਹ ਅਲੱਗ ਹੈ।
ਹਾਂ
ਸਾਢੇ ਤਿੰਨ ਸੌ ਲੇਬਰ।
ਲੇਬਰ ਦਾ ਠੀਕ ਰੇਟ ਠੀਕ ਲੱਗਿਆ ਮੈਨੂੰ।
ਹਾਂ
उसका मिलता है वो, वो क्या नाम है, बंटी का
ਸਾਢੇ ਤਿੰਨ ਸੌ ਰੁਪਿਆ
ਦਸ
गन्ना बढ़ता है।
ਦਿਹਾੜੀ,
ਦਸ ਦਸ ਹਜ਼ਾਰ ਚ ਪੈਣਾ ਕਿੱਲਾ,
ਇੰਨੇ ਦੇ ਆਲੂ ਹੋਣੇ।
ਇੰਨੇ ਤੇ ਵੀ ਮੈਨੂੰ ਲੱਗਦਾ ਹੋਣਗੇ
ਫਿਰ ਥਲਿਆਂ ਨੂੰ ਬਾਅਦੋਂ ਵਿੱਚੇ ਕਾਹਨੂੰ ਹੋਈਓ ਤੁਸੀਂ ਰਹੀ ਬਣਵਾ ਦੋ।
ਹੈ ਕਿੰਨੇ ਕਿੰਨੇ ਆਲੂ ਹੈਗੇ ਨੇ ਨੇ?
ਹੈ। ਆਲੂ ਇੱਧਰ ਆ ਖੇਤ ਤਾਂ ਠੀਕ ਆ, ਉਹ ਹੇਠਲੀ ਖਰਾਬ ਆ ਬਸ ਇੱਕ।
ਅੱਛਾ ਹੂੰ ਠੀਕ ਆ ਫਿਰ।
ਇੱਧਰ ਖੇਤ ਤਾਂ ਠੀਕ ਆ ਆਲੂ ਸਾਰਾ ਮੋਟਾ ਹੋਇਆ ਆਲੂ ਪੂਰਾ ਇੱਧਰ ਖੇਤ ਤਾਂ। ਹੇਠਲੀ ਖੇਤ ਖਰਾਬ ਹੋਇਆ ਇੱਕ ਇੱਕ ਵੀ ਕਿਥੋਂ ਤਾਂ ਉਹੀ ਖਰਾਬ ਆ।
आलू तो ठीक होगा।
ਤੇ ਖੁਰਪੇ ਵਾਲੀ ਦੇਖ ਲੈ ਲੇਬਰ ਕੋਈ, ਇਹਨਾਂ ਨੂੰ ਪੁੱਛ ਲੈ ਬਲਬੀਰ ਵਾਲਿਆਂ ਨੂੰ।
ਦੇਖਦੇ ਆ, ਮੈਂ ਸਲਾਹ ਵੀ ਮਸ਼ੀਨ ਲਿਆਵਾਂ ਕੱਲੀ, ਲੇਬਰ ਦੇਖ ਲੈਣ ਨਾਲੇ ਆਪ ਲਾ ਜੂਗਾ ਵਿੱਚ ਉਹਦੇ।
ਯਾਰ ਉਹ ਵੀ ਉੱਥੇ ਪੈਣਾ ਬਾਈ ਕੰਮ, ਉਹ ਦੂਆ ਕੰਮ ਵੀ ਉੱਥੇ ਪੈਂਦਾ।
ਹੂੰ ਮਸ਼ੀਨ ਆ ਉਹ ਕ ਕ ਮਸ਼ੀਨ ਹੈਗੀ ਆ ਨਾ,
ਪੰਜਾਹ ਸੱਠ ਰੁਪਏ ਬੋਰੀ ਲੈਂਦੇ ਆ ਆਲੂਆਂ ਦੀ ਪਟਾਈ। ਹੈਲੋ, ਪੰਜਾਹ ਰੁਪਏ ਬੋਰੀ ਲੈਂਦੇ ਆਲੂਆਂ ਦੀ ਪਟਾਈ ਹੈ ਨਾ?
हम्म पता है मैं कदे नहीं किया जी,
ਰਾਜੀ ਕੋਲ ਵੀ ਹੈਗੀ ਆ।
ਇੰਨੀ ਕੁ ਹੈਗੀ ਆ, ਮੈਨੂੰ ਪਤਾ ਪਤਾ ਇਹਦੇ
ਕਿੰਨੇ
ਘੌਂ ਤੇ ਮਸ਼ੀਨ ਹੋਣੀ ਮੈਂ ਕਹਿੰਦਾ।
ਹੈ।
ਪੰਜਾਹ ਰੁਪਏ ਕੱਟਾ?
किया ही नहीं मैं।
ਹਾਂ ਹੈਗਾ ਇੰਨਾ, ਜੇ ਸੌ ਕੱਟਾ ਹੋਗਾ ਉੱਥੇ ਆ ਜਾਣਾ ਕੰਮ, ਇਹਨੂੰ ਤਾਂ ਫਿਰ ਉਹੀ ਲੋਟ ਇੱਕ ਮੈਂ ਕੰਮ ਕਰਕੇ ਪਾਸੇ ਹੋ
ਹਾਂ ਇੰਨਾ ਹੈਗਾ, ਪੰਜਾਹ ਰੁਪਏ ਕੱਟਾ ਹੈਗਾ।
ਮਸ਼ੀਨ ਮਿਲ ਜਾਣੀ, ਮਸ਼ੀਨ ਮਸ਼ੀਨ ਦਾ ਖਰਚਾ ਬਾਬਾ ਵਾਜੂਗਾ, ਲੇਬਰ ਤਾਂ ਲਿਆਉਣੀ ਪੈਣੀ ਆ।
मैं किया हुआ कै साल, पच्चीस साल पहले कटाई किया हुआ, पच्चीस साल।
ਮਸ਼ੀਨ ਦਾ ਕਰਦੇ ਹੀਲਾ,
ਪੱਚੀ ਸੌ ਰੁਪਏ ਬਹੁਤ ਹੁੰਦਾ ਮਸ਼ੀਨ ਦਾ ਬਾਈ।
ਫਿਰ ਲੇਬਰ ਕਿੱਥੇ ਲਿਆਉਂਗਾ?
ਲੇਬਰ ਤਾਂ ਲਿਆ ਕੋ ਲਿਆਉਂਗਾ, ਲੇਬਰ ਤਾਂ ਉਹੀ ਮਿਲ ਜਾਣੀ ਆ।
ਕਾਲੇ ਨੂੰ ਕਹਿ, ਕਾਲੇ ਨੇ ਤੈਨੂੰ ਮਸ਼ੀਨ ਦਵਾ ਦੇਣੀ ਕਿਸੇ ਦੇ ਸਰਪੰਚ ਨੇ।
ਆਹੋ ਚੱਲ ਦੇਖ ਲਓ, ਚੱਲੀਏ ਮੰਡ ਨੂੰ ਜਾ ਕੇ ਆ ਜਾਣਾ ਯਾਰ, ਨੱਕੇ ਮੋੜ ਕੇ ਆਉਣੇ ਆ।
कितना किला है कि पौना किला नहीं।
ਜਾ ਤੁਸੀਂ ਮੰਨ ਲਓ,
ਹਾਂ
ਆ ਗਏ ਸੀ ਮੰਡ ਜਾਈਏ, ਮੜਾ ਮੋਟਰ ਚੱਲਦੀ ਤੀ ਯਾਰ, ਉਹ ਲਾਈਟ ਭੱਜੀ ਸੀ।
ਮੈਂ ਚੱਲਿਆ, ਮੈਂ ਤਾਂ ਮੈਚ ਖੇਡਣ ਜਾਣਾ ਹੁਣ।
ਖੇਲਿਆ ਖੇਲਿਆ
ਜਾ ਅਸੀਂ ਚੱਲੇ ਫਿਰ, ਆਪਾਂ ਕਿਉਂ ਹਨੇਰਾ ਕਰੀਏ, ਅਸੀਂ ਚੱਲੀਏ
ਜਾ।
ਚੱਲ ਚੱਲੀਏ। ਠੀਕ ਆ ਠੀਕ ਆ, ਮਾਰੀ ਗੇੜਾ ਵੀ।
ਜਾ ਆਈਏ ਮੋੜੇ ਜੇ ਨੱਕਾ ਨੁੱਕਾ ਰਾਤ ਨੂੰ ਜਾ ਕੇ ਚੱਲੀ ਤੇ ਜਾਊਗੀ। ਚੱਲ ਫਿਰ ਆ ਗਏ, ਚੱਕੀਏ ਭਾਂਡੇ ਫਿਰ।
बलबीर वाला बंदा से आलू पटा लो, ठीक है।
ਚੱਲ ਆ ਬੋਤਲ ਬੋਤਲ ਭਰ ਲਿਓ ਪਾਣੀ ਦੀ ਆਪਣੀ।
ਹੂੰ।
ਲੋ ਜੀ ਬਾਈ, ਮੰਡ 'ਚ ਪਹੁੰਚ ਗਏ। ਆਹ ਆਪਣੇ ਭਰ ਗਿਆ ਰਾਤ, ਮੋਟਰ ਚੱਲਦੀ ਆ ਰਾਤ ਉਹ ਤੱਕ। ਉਹ ਉੱਪਰ ਕੱਲ ਭਰ ਗਿਆ ਤਾਂ ਮੈਂ, ਹੁਣ ਆਹ ਚੱਲਦੀ ਇੱਧਰ। ਆਹ ਦੋ ਕਿਆਰੇ ਭਰ ਗਏ, ਪਰਾਂ ਨੱਕਾ ਲੱਗੇ ਵੇ ਕਰਨ ਹੁਣ।
ਨੱਕਾ ਕਿਹੜੇ ਸਾਲਾ ਸਖਾਲਾ ਹੀ ਹੁੰਦਾ ਉਰੇ। ਆਹ
ਉਰੇ ਥੋੜਾ ਜਿਹਾ
ਨੱਕਾ ਬਹੁਤ ਔਖਾ ਹੁੰਦਾ ਗੰਦਾ ਬੰਦ।
ਡਾਕਰ ਜ਼ਮੀਨ ਜ਼ਿਆਦਾ ਹੈ
ਹੋਰ ਬਸ ਹੁਣ ਤਾਂ ਟੁੱਟਦਾ।
ਨਾ ਵਾ। ਠੀਕ ਆ, ਕਣਕ ਤਾਂ ਬਥੇਰੀ ਵਧੀਆ ਫੁੱਟ ਰਹੀ ਆ ਹੁਣ ਨਾ, ਕਣਕ ਤਾਂ ਪੂਰੀ ਹੋ ਗਈ।
ਠੀਕ ਆ, ਕਣਕ ਬਹੁਤ ਹੈ। ਕਣਕ ਦਾ ਹੋਰ ਫਟੇਰਾ ਕਹਿਣਾ, ਹੁਣ ਪਾਣੀ ਲੱਗੇ ਦੇਖੀ ਕੀ ਕਹਿੰਦੀ ਹੈ।
ਹੂੰ ਆਹ ਥੋੜਾ ਜਿਹਾ ਉਰੇ ਹੈ ਨਹੀਂ, ਉਰੇ ਮਰ ਗਈ ਬਾਈ ਆਹ।
ਹੈਂ
ਆ ਮੀਂਹ ਪੈ ਲਿਆ ਨਾ ਵਿੱਚ, ਉਰੇ ਪਾਣੀ ਖੜ ਲਿਆ ਪਹਿਲਾਂ।
ਉਹ ਤਾਂ ਕੁਛ ਨਹੀਂ, ਇੰਨੀ ਖਾਸ ਨਹੀਂ ਹੈਗੀ।
ਪਰਾਂ ਠੀਕ ਆ ਸਾਰੀ, ਆਹ ਤਾਂ ਚੱਲ ਭਰੇ ਆਊਗਾ ਖੇਤ ਹੌਲੀ ਹੌਲੀ।
ਭਰੇ ਆਉਣਾ ਪਹਿਲਾਂ ਤੇ ਕੁਛ ਵੀ ਤਾਂ ਦਿਖਦਾ ਹਾਂ, ਹੁਣ ਲਾਗੇ ਬੁੱਝੇ ਦਿਖਣ ਪੱਟ ਕੇ ਸਾਰੀ ਖਰਾਬ ਹੁੰਦੀ ਸੀ ਫਿਰ।
ਹਾਂ ਹੂੰ ਉਹੀ ਤਾਂ ਹੈ, ਹੁਣ ਤਾਂ ਸਾਰਾ ਖੇਤ ਉਧਰ ਨੂੰ ਭਰਿਆ ਆ, ਉਹ ਦੇਖੋ
ਤੇ ਸਾਲਾ ਲਪਾਈ ਵਾਲਾ ਕੰਮ ਹੈ ਜਿਹੜਾ ਮਿਸਤਰੀ ਲਪਾਈ ਕਰਦਾ ਹੁੰਦਾ ਤਾਂ ਨੱਕਾ ਬੰਦ ਹੁੰਦਾ।
ਹੈ। ਹੂੰ ਇੱਕ ਥੋੜਾ ਜਿਹਾ ਪਾਣੀ ਦਾ ਵੀ ਫਰਕ ਪਿਆ ਵਾ, ਮੋਟਰ ਦਾ ਪਾਣੀ ਘਟਾ ਗਈ ਬਹੁਤ।
ਪਾਣੀ ਦਾ ਹੁਣ ਯਾਰ ਮੇਰੀ ਗੱਲ ਸੁਣੀ ਨਾ, ਘਟਾਉਣਾ ਹੀ ਤਾਂ ਬਾਈ।
ਹੂੰ
ਫਿਲਟਰ ਚੋਕ ਹੋਇਆ ਪਿਆ ਹੁਣ, ਡੱਟ ਫੇਰ ਲੀਕ ਹੋ ਗਿਆ ਜਿਹੜਾ ਮਾੜਾ ਜਿਹਾ ਮਾੜਾ ਜਿਹਾ ਕਿੰਨਾ ਫਰਕ ਪੈ ਗਿਆ, ਖਾਸਾ ਪੈ ਗਿਆ ਹੁਣ।
ਹਾਂ, ਬਾਹੀ ਭਰਿਆ ਤੇਰੇ ਸਾਹਮਣੇ ਨੇ ਅੱਠ ਘੰਟੇ ਚ।
ਅੱਜ ਕਿੰਨੇ ਘੰਟੇ ਚੱਲੀ ਅੱਜ?
ਅੱਜ ਕਿੰਨੇ ਵਜੇ? ਗਿਆਰਾਂ ਵਜੇ ਆਈ ਆ।
ਅੱਠ ਘੰਟੇ ਜਿਹਨੇ ਚਾਰ ਵਿੱਘੇ ਭਰਿਆ, ਸਮਝ ਤੂੰ ਰਾਤ ਵਾਲੀ ਰਾਤ ਨੂੰ ਚਾਰ ਵਿੱਘੇ ਭਰਿਆ ਨਹੀਂ, ਚਾਰ ਕਿੱਲੇ ਭਰ ਦਿੱਤੀ, ਇੰਨਾ ਫਰਕ ਪੈ ਗਿਆ ਸਾਲਾ ਹੈ।
ਹਾਂ ਹਾਂ, ਚਾਰ ਵਿਗੇ ਭਰਿਆ ਅੱਠ ਨਹੀਂ, ਚਾਰ ਕਿੱਲੇ ਭਰਦੀ ਸੀ। ਹਾਂ, ਉਹ ਤਾਂ ਹੈ ਹੀ ਵਾ।
ਗਾਹਾਂ ਦਾ ਬੋਰ ਕਰਾਉਣਾ ਪੈਣਾ ਇਹ ਤਾਂ ਤਾਂ ਫੜਨੇ ਆ,
ਹੂੰ ਬੋਰ ਦਾ ਚੱਲ ਸਮਾਨ ਤਾਂ ਹੀ ਪੈ ਜਾਣਾ ਵਿੱਚ।
ਇਹ ਮੁਸ਼ਕਲ ਨਿਕਲੂਗਾ ਥੱਲੇ ਦੇ।
ਨਹੀਂ ਨਹੀਂ, ਮੋਟਰ ਤਾਂ ਪਊਗੀ ਉਹ।
ਮੋਟਰ ਪੈਣੀ, ਸਮਾਨ ਤਾਂ ਲਿਆਉਣਾ ਪਊ।
ਉਹ ਤਾਂ ਚੱਲ ਦੇਖਦੇ ਆ।
ਆਹ ਪੈਪ ਪੂਪ ਦਾ ਲਿਆਉਣੇ ਪਊਗੇ, ਬਾਕੀ ਤਾਂ ਲੋਹੇ ਦਾ ਸਮਾਨ ਆ, ਡਰੀਬ ਲਈ ਮੋਟਰ ਇਹੀ ਪੈ ਜਾਣੀ।
ਹੂੰ
ਬੋਰ ਕਰਾ ਕੇ ਦੂਆ ਮਾਲ ਪਾਉਣਾ ਪੈਣਾ, ਇਹ ਨਿਕਲਦਾ ਨਹੀਂ, ਟੁੱਟ ਜਾਂਦਾ ਸਾਲਾ ਪਲਾਸਟਿਕ।
ਜਿੰਨਾ ਕੁ ਨਿਕਲਿਆ ਦੇਖੂਗੇ ਤਾਂ ਸਹੀ।
ਇੱਕ ਅੱਧਾ ਬੋਰਾ ਨਿਕਲਿਆ ਬੇਸ਼ੱਕ ਨਿਕਲਿਆ ਵੇ, ਨਹੀਂ ਮੁਸ਼ਕਲ ਹੈ।
ਹੂੰ
ਹਾਂ, ਬਹੁਤ ਫਰਕ ਪੈਂਦਾ ਇਹਦਾ। ਕਣਕ ਠੀਕ ਹੈ ਹੈਨਾ?
ਕਣਕ ਵਧੀਆ ਹੈ, ਕਣਕ ਸਾਰੀ ਠੀਕ ਆ।
ਹਾਂ,
ਬੰਗਲੇ ਬਹੁਤ ਤੋੜਦੇ ਆ, ਮੈਂ ਥਾਲੇ ਨਹੀਂ, ਮੈਂ ਠੋਲ ਤੋੜ ਲੋ ਜਿਹੜੀ ਤੋੜ।
ਮੈਂ ਤੋੜ ਲੈਣ ਦੇ ਇਹਨਾਂ ਨੂੰ, ਤਾਰਨ ਤੇ ਜਾਓ ਇਹਨਾਂ ਨੂੰ।
ਆਹ ਹੋਰ ਉਹ ਹੁੰਦੀ ਆ ਕਣਕ ਫਿਰ।
ਹਾਂ, ਐ ਮਾਨੀ ਦੇਣਾ ਸਾਰਾ ਪਾਣੀ ਖਾ ਗਈ ਜਿਹੜੀ ਕੱਲ ਭਰੇ
ਹਾਂ, ਆ ਕੱਲ ਭਰ ਕੇ ਗਿਆ ਤਾਂ ਈ ਮੈਂ ਉਰੇ। ਇਹ ਪਾਣੀ ਹੈ ਨਹੀਂ ਇਹਦੇ ਚ, ਇਹ ਖਾ ਗਈ ਸਾਰੀ ਪਾਣੀ।
ਇਹਦੇ ਮੈਂ ਬੰਦ ਕਰ ਦੂੰ। ਅੱਠ ਘੰਟੇ ਹੀ ਮੈਂ ਪੈ ਲਿਆ ਪਾਣੀ ਕੱਲ, ਸੱਤ ਘੰਟੇ ਛੇ ਘੰਟੇ ਆਈ ਕੱਲ ਦਿਨ ਨੂੰ, ਛੇ ਘੰਟੇ ਮੈਂ ਪਾਣੀ ਪੈ ਲਿਆ।
ਹੂੰ ਹਾਂ, ਆਹ ਕਣਕ ਦੇਖੋ ਕਿਆ ਵਧੀਆ ਖੜੀ ਹੈ, ਫੁੱਟਦੀ ਤਾਂ ਬਹੁਤ ਹੈ। ਇਹ ਬਾਈ ਹੈਗਾ ਇਹ ਬਾਈ ਬੀਜ।
ਬਾਈ ਆਏ ਜਗਰੀਬ ਪਤਾ ਹੀ ਨਹੀਂ ਆਂਦਾ ਤਾਂ
ਹੂੰ
ਠੀਕ ਆ।
ਦੋ ਸੌ ਬਾਈ ਹੈ ਨਾ, ਦੋ ਸੌ ਬਾਈ।
ਹਾਂ, ਬੱਲੇ ਬੱਲੇ ਵੀ ਖਰਾਬ ਹੋ ਗਿਆ ਨਾ।
ਬਹੁਤ ਸੋਹਣੀ ਕਣਕ ਖੜੀ ਆ ਤਾਂ।
ਕੱਲ ਦਵਾਈ ਚੱਕ ਲਿਆ ਤਾਂ ਕੱਖ ਦੀ।
ਕਿਹੜੀ? ਹਾਂ ਲਿਆਇਆ, ਕੱਲ੍ਹ ਨੂੰ ਕਰਕੇ ਜਾਉਂਗੇ ਸਪਰੇ ਉਰੇ।
ਉਰੇ ਵੀ ਕਰਦੇ, ਉੱਥੇ ਵੀ ਕਰਦੇ ਭਾਵਲ ਆ।
ਕਰਦਾ ਕੱਲ੍ਹ ਨੂੰ ਕਰਦਾ,
ਮੋਟਰਾਂ ਕੋਲ ਸਾਫ਼ ਹੋ ਜਾਵੇ, ਬਹੁਤ ਬੁਰਾ ਹਾਲ ਹੋ ਗਿਆ।
ਕਰਦੇ ਆ ਹੁਣ, ਕੱਲ੍ਹ ਨੂੰ ਕਰਕੇ ਜਾਊਂਗਾ।
ਠੀਕ ਹੈ, ਚੱਲੀਏ ਫਿਰ, ਦੇਖੀਏ ਕਾਕੰਡਾ ਹੈ।
ਠੀਕ ਹੈ ਨਾ, ਚੱਲ ਚੱਲ ਚੱਲੀਏ ਹੋਰ ਚੱਲੀਏ।
ਤਸੀਰ ਤਾਂ ਮੈਂ ਵੱਢਿਆ ਆਇਆ ਤਾਂ ਤੂੜੀ ਰਹਿੰਦੀ ਆ, ਡੰਗਰ ਅੰਦਰ ਕਰਨ ਨੂੰ।
ਪੈਪ ਦਾ ਮੈਂ ਤਾਂ ਬੰਨਿਆ ਤਾਂ ਝੂਟਾ ਜਿਹਾ ਮਾਰਦੀ ਦੀ ਨਾਲ, ਹੁਣ ਪੈਪ 'ਚ ਝੂਟਾ ਨਹੀਂ ਮਾਰਦੀ ਹੁਣ ਬੰਨ ਮੈਂ।
ਆਸਾ ਝੂਟਾ ਮਾਰਦੇ ਆਏ
ਹਾਂ, ਪਾਣੀ ਘਟਾਉਂਦੀ ਵਧਾਉਂਦੀ ਆ।
ਫੇਰ ਸਾਲਾ ਪਾਣੀ ਪਾ ਕੇ ਦੇਖਣ ਦਾ ਵਿੱਚ ਉਹਦੇ।
ਚੱਲ ਚੱਲਣ ਦੇ ਤੂੰ ਹੁਣ, ਭਰਨ ਦੇ ਜਿੰਨਾ ਭਰਦੀ ਰਾਤ ਨੂੰ।
ਕੱਲ ਦਿਨ ਮਾ ਦੇਖਦੇ ਆ, ਜੇ ਕੱਲ ਨੂੰ ਦਿਨ ਆਉਣੀ ਨਾ ਲਾਈਟ, ਫੇਰ ਆਉਂਗੇ ਉਰੇ ਨੂੰ।
ਹਾਂ ਚੱਕ ਜਦ ਫਿਰ ਚੱਕ ਹੋਣਾ ਉੱਪਰ ਇਹ।
ਚੱਕਣਾ ਨਹੀਂ ਹੈਗਾ ਆਪਾਂ ਨੇ, ਲਾ ਤੇ ਉਹ ਬੋਰ ਤਾਰ ਕੋਲ ਤੇ ਹੋਰ ਤੋੜ ਦੇਣਾ ਜਿਹੜਾ ਮੁੱਠੀ ਜੀ ਪੈ ਜਵੇ ਵਿੱਚ, ਫਿਰ ਗਾਰਾ ਸੁੱਟੂਗੇ, ਆਹ ਗਾਰਾ ਸੁੱਟ ਕੇ ਵਿੱਚ ਪਾਣੀ ਭਰੂਗੇ, ਦੇਖੂਗੇ ਵੀ ਸੈੱਟ ਆਉਂਦਾ ਹਨਾ।
ਹਾਂ ਲੈ ਲਈ ਜੀ, ਬਸ ਠੀਕ ਆ। ਹੂੰ ਸਮਝ ਗਿਆ ਮੈਂ, ਵੱਢ ਲੂੰਗਾ ਥੋੜਾ ਜਿਹਾ ਉਹਨੂੰ।
ਉਹ ਹਵਾ ਜੀ ਲੈਣ ਤੇ ਹਰ ਜਿਵੇਂ ਮਾੜਾ ਜਾ ਉਹ ਉੱਥੇ ਥੋੜਾ ਤਾਰ ਕੋਲ ਤੇ ਪਲਾਸ ਲਿਆਉਂਗੇ, ਮਾੜਾ ਤੋੜ ਲੈਣਾ, ਠੀਕ ਨਹੀਂ? ਬੋਰ ਤਾਂ ਕਰਾਉਣਾ ਹੀ ਪੈਣਾ ਭਲਾ ਇਹ।
ਬੋਰ ਤਾਂ ਹੋਣਾ ਹੀ ਆ, ਪਾਣੀ ਤਾਂ ਹੈ ਨਹੀਂ।
ਹਾਂ
ਨਾਲ ਚੱਠਾ ਚੁੱਠਾ ਬਣਵਾ ਦੂੰਗੇ, ਇਹ ਵੀ ਟੁੱਟਿਆ ਵਾ, ਸਪਰੇਅ ਦੀ ਔਖੀ ਹੁੰਦੀ ਆ।
ਹੋਰ ਕਿਆ।
ਚਲੋ ਠੀਕ ਆ ਬਾਈ, ਚੱਲਦੇ ਆ ਹੁਣ ਪਿੰਡ ਨੂੰ, ਦੇਖਦੇ ਆ।
ਚੱਲ ਚੱਲੀਏ ਘਰ ਨੂੰ ਫਿਰ ਦੇਖੀਏ।
ਆਹ ਪਾਣੀ ਬਹੁਤ ਖੜਾ ਉਰੇ,
ਉਹ ਪਾਣੀ ਯਾਰ ਹੁਣ ਖੁੰਝਿਆ ਪਤਾ ਦੇਖ ਉੱਚਾ ਨੀਵਾਂ ਹੋ ਜਾਂਦਾ ਇਹ, ਇੱਥੇ ਨੀਵਾਂ ਫੇਰ
ਐਤਕੀ ਪੱਧਰੇ ਵੀ ਕਰਾ ਦੇਣੇ ਐਤਕੀ ਫੇਰ
ਧਾਨਾਂ 'ਚ, ਫਿਰ ਧਾਨਾਂ ਤੇ ਪਹਿਲਾਂ ਇਹਨੂੰ ਫੇਰ ਕੰਪਿਊਟਰ ਕਰਾ ਦੇਵੇ ਇਹਦਾ, ਠੀਕ ਨਹੀਂ?
ਕਰਾਉਂਗੇ।
ਅੱਗੇ ਤਾਂ ਬਹੁਤ ਨੀਵਾਂ ਹੁੰਦਾ ਤਾਲ ਵਾਲੇ ਸਾਈਡਾਂ, ਹੁਣ ਤਾਂ ਬਹੁਤ ਫਰਕ ਪੈ ਗਿਆ। ਇੱਕ ਵਾਰੀ ਫੇਰ ਕਰਾ ਦੂੰਗੇ, ਦੋ ਚਾਰ ਘੰਟੇ ਲੱਗੇ ਜਿਹੜੇ।
ਹੂੰ ਹੂੰ ਆਉਦੇ ਉਹ ਗੱਬੇ ਖਾਲੀ ਪਿਆ, ਆਹੀ ਯੂਰੀ ਖੜੀ ਆ ਤੱਗੀ ਜੀ।
ਹਾਂ ਮੈਂ ਤਾਂ ਕਹਿੰਦਾ ਉੱਥੇ ਦੇ ਹੱਥ ਵੀ ਉਹਦੇ ਦੋ ਦੋ ਰੂਟੂ ਬਣਾ ਦੇਵੇ ਤਿੰਨ ਕਿੱਲਿਆਂ ਦੇ, ਉਹ ਤਿੰਨ ਕਿੱਲਿਆਂ ਦੇ
ਦੇਖੂਗੇ ਜੀਰੀ ਚ ਦੇਖੂਗੇ।
ਡੇਢ ਡੇਢ ਕਿੱਲੇ ਦਾ ਰੂਟੂ ਬਣ ਜਾਣਾ ਉਹ, ਠੀਕ ਨਹੀਂ?
ਹੂੰ
ਯਾਨੀ ਚਾਰ ਟਰੈਕਟਰ ਚਾਰ ਘੰਟੇ ਟਰੈਕਟਰ ਦੇ ਆਪਣੇ ਨਾਲ ਤੇ ਲੱਗ ਜੂਗੇ ਨਾਲ, ਠੀਕ ਨਹੀਂ?
ਆਹੀ ਹੋਊਗਾ। ਹੂੰ ਚੱਲੀਏ ਚੱਲ।
ਚੱਲ ਚੱਲੀਏ ਹਨਾ। ਪੱਤੀ ਦੇ ਉਰਾਂ ਉਰਾਂ ਹੀ ਰੱਖੇ ਟਰੇਲਾ, ਠੀਕ ਨਹੀਂ?
मूली पा बाजी
ਲੈ ਬਾਈ, ਕਿੰਨਾ ਭਰੀ ਹੋ ਗਿਆ?
दो सौ पंचानवे
ਦੋ ਸੌ ਪੰਚਾਨਵੇਂ ਪੰਚਾਨਵੇਂ
ਦੋ ਸੌ ਪਚਾਨਵੇਂ ਪਰ ਅੱਜ ਗੰਨਾ ਨੂੰ ਤਾਂ
पंचानवे।
ਪੰਚਾਨਵੇਂ।
ਪੂਰਾ ਲੱਗਦਾ ਮੈਨੂੰ, ਅੱਜ ਭਰੀ ਭਾਰੀ ਹੈ।
ਅੱਜ ਜ਼ਿਆਦਾ ਹੋਊਗਾ। ਡੇਢ ਸੌ ਚ ਕਿਆ ਕਰਨਾ ਕਰਨਾ ਡੇਢ ਸੌ ਵਾਲੀ ਪਰਚੀ ਹੈ।
ਹੈ ਨਾ ਨਾ ਇਹ ਤਾਂ ਇੱਕ ਸੌ ਦਸ ਵਾਲੀ ਉਹ ਹੈ।
ਅੱਛਾ, ਅੱਜ ਵਾਪਸ ਆਊਗਾ।
ਮੈਂ ਇਹਨੂੰ ਕਹਾਂ ਪੰਜ ਕੁਆਟਰ ਮੁੜਿਆ ਹੋਵੇ ਮੈਂ ਘਟੇ ਨਾ, ਠੀਕ ਨਹੀਂ ਗੱਲ?
ਆਹੋ ਠੀਕ ਆ, ਗੇੜਾ ਫਾਲਤੂ ਨੀ ਜਾਵੇ ਸਾਡਾ।
ਇੱਕ ਹੋ ਜੂ ਹੋਰ ਆਰਾਮ ਨਾਲ, ਇੱਕ ਵੱਧ ਬਚੂਗਾ ਕਿ ਨਹੀਂ?
हाँ आराम है, बच्चे का तो नहीं हो जाएगा।
ਬਹੁਤ ਵੱਧ
ਕਿੰਨੀ ਕਿੰਨੀਆਂ ਪਰਚੀਆਂ ਹੋ ਗਈਆਂ ਜੀ?
ਇਹ ਬਾਰੇ ਹੋ ਗਿਆ ਭਾਈ, ਦੇਖ ਲੈ ਹੁਣ ਤੂੰ, ਇੱਕ ਦੋ ਤਿੰਨ
ਤਿੰਨ ਚਾਰ,
छः छेमी खड़ा है, छेमी खड़ा है।
ਚਾਰ ਪੰਜ, ਹਾਂ ਛੇ ਵਾਰ ਹੈ, ਛੇਵੀਂ ਪਰਚੀ ਖੜਾ ਆ ਜਾ।
ਬਸ ਛੇ ਹੋ ਜਾਣੀਆਂ ਦੋ ਦੋ ਕਿੱਲਿਆਂ ਚੋਂ।
ਹਾਂ ਹਾਂ ਭਾਈ ਇੰਨੀ ਆਉਣੀ ਹੈ ਬਿਮਾਰੀ ਭਾਈ, ਤੈਨੂੰ ਮੈਂ ਕਹਿੰਦਾ ਵੀ ਸੌ ਟੁੱਟਿਆ ਸਿੱਧਾ ਹੀ ਕਿੱਲੇ ਮਗਰ ਸੌ ਕੁਇੰਟਲ ਟੁੱਟਿਆ, ਦੋ ਪਰਚੀਆਂ ਘੱਟ ਨਿਕਲੀਆਂ।
ਤਿੰਨ ਸੌ ਦੀ ਐਵਰੇਜ ਆਈ ਨਹੀਂ ਗੰਨੇ ਨੂੰ ਵੀ ਬਿਮਾਰੀ ਪੈ ਗਈ ਤੀ ਨੂੰ। ਚਾਰ ਸੌ ਦਾ।
पिछले साल है नौ सौ कुंटल हो गया था,
ਹਾਂ ਪਿਛਲੇ ਸਾਲ ਨੌ ਸੌ ਕੁਇੰਟਲ ਹੋਇਆ ਤਾ।
उससे भी पिछले साल हो गया था नौ सौ।
ਹਾਂ
ਆ ਆਗ ਪੱਤੀ ਆਗ
ਹੈ ਪੱਤੀ ਨਾ ਦੇਖਦੇ ਆ ਹੁਣ ਅਸੀਂ ਸੀਖ ਲਾਉਂਗੇ ਇਹਨੂੰ, ਆ ਕੇ ਕੱਲ ਨੂੰ ਬਣਾਉਂਗੇ ਭਈਆ ਨੂੰ।
ਨਾ ਆਗ ਆਗ
ਹੁਣ ਇਹਨੂੰ ਪਤਾ ਨਹੀਂ ਭਈਆ ਅਮਨਦੀਪ ਕਹਿੰਦਾ ਚੱਕਣੇ ਸਾਲਾ ਚ ਆਇਆ ਹੀ ਨਹੀਂ ਦੇਖਦਾ।
ਦੱਸੋ ਨਹੀਂ, ਮੈਂ ਸਣੇ ਆਗ ਪੱਤੀ ਟੁੱਕਾ ਕਰ ਦੇਣਾ ਮੈਂ।
ਨਾ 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 ਠੀਕ ਹੈ, ਉਹਨੂੰ ਕੱਲ ਨੂੰ ਆਇਓ ਕਹਿਣਾ ਵੀ ਜੇ ਤਾਂ ਬੰਨਣੇ ਬੰਨ ਲਾ, ਨਹੀਂ ਕਰ ਦੋ ਗੋਲ ਸਾਲੇ ਵਿੱਚ ਆਗ ਵਿੱਚ ਪੱਤੀ
ਸਣੇ ਆਗ ਪੱਤੀ ਤੂੜੀ ਬਣਾਣੀ ਇਹਦੀ ਮੈਂ।
ਜਦੇ ਖਾ ਕੁਦਰ ਕੇ ਅੰਦਰ ਨਾ।
ਹਾਂ,
ਠੀਕ ਹੈ, ਕਹਿੰਦਾ ਮੈਂ ਚੱਕਣੇ ਆ।
ਤੇ ਦੋ ਕੁ ਤੇ ਦੋ ਤਿੰਨ ਕੁਆਂਟਲ ਵੀ ਹੋ ਗਈ, ਦੋ ਹਜ਼ਾਰ ਦਾ ਬਣ ਜਾਣਾ।
ਹੂੰ ਹੋਰ ਆਰਾਮ ਨਾਲ ਇਹ ਦੋ ਟਰੇਲੀਆਂ ਮਜਾਣੀ ਪੱਤੀ ਇਹ, ਇਹਦਾ ਪੱਤੀ ਬਹੁਤ ਪਈ ਆ, ਉਹ ਪਰਾਂ ਹੀ ਪਈ ਆ, ਪਰਾਂ ਸਾਲੇ ਉਹਨੇ ਖਰਾਬ ਕਰਿਆ ਕੰਮ।
ਬਹੁਤ ਬੱਤੀ ਆ।
ਉੱਥੇ ਦੇਖਿਆ ਖੌਰੂ ਵਢਾਇਆ ਵਾ ਹੈ ਟੋਕੇ ਵਾਲੀ ਜਿਹੜੇ ਡੰਡੇ ਰੁੱਕਦੀ
ਉਹ ਚਾਚਾ ਮਸ਼ੀਨ ਦੂਈ ਚਾਹੀਦੀ ਆ ਜੇ ਆਪਾਂ ਤੇ ਟੁੱਕਣੀ ਆ, ਟੋਕੇ ਵਾਲੀ। ਹਾਂ, ਸਾਡਾ ਸਾਰੀ ਉਹ ਅੰਦਰ ਗਿਰੇ, ਉਹਦਾ ਟਾਈਮ ਬਹੁਤ ਲੱਗਦਾ।
ਉਹ ਹਲੇ ਫਿਰ ਉਹ ਉਹਨੂੰ ਉਹਨੂੰ ਹੈ ਦੂਆ ਕਮਾਣੀ ਦਾ ਗੰਡਾਸਾ ਉਹਨੂੰ, ਉਹ ਭੰਨਦੀ ਐ, ਉਹਨੇ ਟੁੱਕਣੀ ਥੋੜੋ ਇਹ, ਉਹਦਾ ਕੁਤਰਾ ਬਣਾ ਲੈਣਾ ਇਹਦਾ ਜਮਾ ਹੀ ਰੀਣ ਰੀਣ ਬਣਾ ਲੈਣੀ ਜਮਾ ਹੀ ਪਾਊਡਰ ਏ।
ਹੂੰ ਅੱਛਾ, ਜਿਹੜਾ ਕੁਤਰਾਈ ਕੁਤਰੀ ਚਾਹੀਦਾ ਆਪਾਂ ਨੂੰ, ਜਿਹੜੀ ਉਹ ਦੂਈ ਹੁੰਦੀ ਆ ਮੱਕੀ ਵਾਲੀ।
ਉਹ ਹੁੰਦੀ ਹੈ ਜਿਹੜੀ ਦੂਈ ਆਪਣੀ ਟੋਕੇ ਵਾਲੀ, ਉਹਨੂੰ ਗੰਡਾਸੇ ਲੱਗਦੇ ਆ, ਉਹ ਚਾਹੀਦੀ ਮਸ਼ੀਨ।
ਹਾਂ ਹਾਂ, ਉਹੀ ਕਹਿੰਦਾ, ਉਹੀ ਚਾਹੀਦੀ ਆ। ਉਹ ਐ ਵੀ ਰੁੱਗ ਦਾ ਰੁੱਗ ਜਾਵੇ ਅੰਦਰ, ਉਰੀ ਲਿਆਵੇ ਟਰਾਲੀ ਮਾ ਦਾ, ਟਰਾਲੀ ਮਾ ਹਾਂ ਖੁੱਲੀ ਲੈ ਕੇ ਚੱਲੇ ਘਰਾਂ ਢੇਰੀ ਕਰ ਲਾ ਆਪਣੀ, ਨਾਲੇ ਨਾ ਅੱਗ ਲਾਉਣੀ ਪੈਂਦੀ ਆ।
ਹਾਂ ਹਾਂ ਟਰੈਲੀ 'ਤੇ ਚੱਲਣ ਦੇ ਖੁੱਲਾ ਹੀ ਖੁੱਲਾ ਹੀ ਚੱਲਣ ਦੇ, ਉਹ ਕੰਮ ਲੋਟ ਹੈ। ਹਾਂ ਉਹ ਠੀਕ ਹੈ, ਕੁਛ ਨਹੀਂ ਕਰਨੇ ਦੀ ਲੋੜ। ਮੇਰੀ ਗੱਲ ਸੁਣ ਲੈ, ਸ਼ਾਫਟ ਪਈ ਵੀ ਆ ਉਹਨੂੰ ਇੱਥੇ ਤੇ ਤੋਰਨ ਵਾਲੇ ਗੈਲ ਟਰੈਲਾ ਰੱਖ, ਆਹ ਟੋਕੋਗੀ ਗਾਹਾਂ ਕਰ ਲਾ, ਉੱਥੇ ਫੇਰ ਟੋਕ ਕੇ ਚੱਲ ਗਾਹਾਂ ਕਰ ਲਾ।
ਹਾਂ ਹਾਂ ਹਾਂ, ਘੰਟੇ ਮੈਂ ਮਾਰਨਾ ਕਿੱਲਾ ਉਹਨੇ।
ਹੋਰ ਉਹਦਾ ਬਹੁਤ ਬੰਦੇ ਚਾਹੀਦੇ ਹੁੰਦੇ ਰੁੱਗ ਲਾਉਣ ਵਾਲੇ, ਉਹ ਲੋਟ ਹੈ ਸੌਦਾ
ਹਾਂ, ਮੈਂ ਘਰਾਂ ਆਪਣਾ ਨਿੱਕਾ ਤੂੜੀ ਗੇਰਦੇ ਆ, ਅਗਰ ਤੂੰ ਤੂੜੀ ਗੇਰਦੇ ਘਰਾਂ, ਟਰਾਲੀ ਸਿੱਧੀ ਪਿੱਛੇ ਮਰ ਜਾ ਕੇ ਤੂੜੀ ਵਾਲੀ।
ਜਿਹੜੇ ਪਰਾਲੀ ਟੁੱਕਣ ਆਉਂਦੀ ਐ। ਹਾਂ ਲੈ ਹੋਰ ਟਰੈਲੀ ਲੈ ਕੇ ਲਾ ਕੇ ਉਹਨੂੰ ਬਿੱਡਾ ਹੀ ਟਰੈਲੀ ਲਾ ਲਾ।
ਹੈ ਤਾਂ ਫਾਇਦਾ ਜੱਟ ਚੀਜ਼ ਦਾ ਤਾਂ ਹੋ, ਨਾਲੇ ਸੁੱਕ ਪੈ ਜਾਂਦੀ ਥੱਲੇ, ਨਾਲੇ ਆਪਣਾ ਤੂੜੀ ਮਰ ਲਾ ਦੇ।
ਹੋਰ ਹੋਰ ਹੂੰ ਆ ਉੱਥੇ ਮਰਾਇਆ ਸਹਿਜ ਉਹਦੇ ਨਾਲ ਖਾਰੂ ਦੇਖ ਖੇਤ ਦਾ ਕਿਆ ਕਰਤਾ ਸਾਲੇ ਨੇ ਵੀ ਸਾਲਾ ਦੇਖ ਕੇ ਤੂੰ ਪੱਤੀ ਤਾਂ ਬੜੀ ਦੇਖ ਲਾ,
ਆਹ ਦੇਖ ਲਿਆ ਮੈਂ, ਉਹ ਮਟਾਇਆ ਵਾ।
ਢੇਰ ਲਾਤੇ ਸਾਲੇ ਨੇ ਮਿੱਟੀ ਦੇ ਵਿਛਾਣੇ ਪੱਤੀ। ਹਾਂ ਉਹ ਕਿਤੇ ਹੁਣ ਗੁਬਲੇ ਜੇ ਬਹੁਤ ਔਖੇ ਨਾ ਬਾਈ ਚ ਲੋਟ ਆਉਂਦੇ ਫਿਰ ਨਾ ਕਾਸੇ ਨੂੰ ਲੋਟ ਨਹੀਂ ਆਉਂਦੇ ਉਹ, ਹੈ ਕਿ ਨਹੀਂ?
ਹੂੰ,
ਪਰਸੋਂ ਸਵਾ ਵੀ ਹੈ,
कौन गया था घरों पर?
ਕੱਲ ਨੂੰ ਹੀ ਜਾਣਾ, ਕੱਲ ਨੂੰ ਨਹੀਂ ਪਰਸੋਂ ਨੂੰ ਆ, ਵੀਹ ਦੀ ਆ।
ਕੱਲ ਨੂੰ ਪਰਸੋਂ ਨੂੰ ਹੈ। ਹਾਂ ਵੀਹ ਦੀ ਹੈ।
पूरी कौन पाया था वो भाई? कौन
ਆ ਸਾਹਿਬਜੋਤ ਸਾਹਿਬਜੋਤ ਨੇ ਪਾਇਆ ਖਾਰੂ ਪੰਪ ਕਰਿਆ ਟਰੈਕਟਰ ਦਾ ਚੈੱਕ ਵੀ ਸਾਲੇ ਗੰਨਾ ਲੱਦ ਡੇਢ ਸੌ ਕੁਇੰਟਲ ਫੇਰ ਚੈੱਕ ਹੋਣਾ ਇਹਨੇ, ਹੈ ਕਿ ਨਹੀਂ?
ਟਰੈਕਟਰ ਕਾ ਪੰਪ ਚੈੱਕ ਕਰ ਰਹਾ ਥਾ। ਹਾਂ, ਲੈ ਜਾ ਮਿਲਣ ਨੂੰ, ਹੋ ਲੈ ਕੇ ਜਾ ਮਿਲ ਨੂੰ ਹੋਵੇ ਜੇ ਚੱਕ ਤੇਰਾ ਪੰਪ, ਨਾਲੇ
ਹਾਂ ਇਹ ਪਤਾ ਲੱਗਦਾ
भाई
ਨਾਲੇ ਨਾਲੇ ਕਿ ਤੇਰਾ ਪੰਪ ਚੱਕ ਹੋਵੇ, ਨਾਲੇ ਗੰਨੇ ਦਾ ਹੋਵੇ, ਉਹਦੇ ਟਰੈਕਟਰ ਦਾ ਹੋਵੇ।
ਉਹੀ ਗੱਲ ਹੈ। ਹਾਂ ਉਹਦਾ ਟਰੈਕਟਰ ਦਾ ਵੀ ਹੋਵੇ। ਉੱਥੇ ਲੱਗਿਆ ਖਾਰੂ ਵਢਾਉਣ ਤੇਰਾ। ਮੇਰੀ ਗੱਲ ਸੁਣ ਲੈ, ਹੁਣ ਇੱਥੇ ਕੋਈ ਵੀ ਟਰੈਕਟਰ ਹੈ ਯਾਰ, ਜਾਂ ਫਾਲੇ ਲਾ ਕੇ ਸਲਿੱਪ ਕੱਢਣ ਲੱਗ ਤਾਂ ਜ਼ੋਰ ਤਾਂ ਲੱਗਦਾ ਹੀ ਨਹੀਂ ਉਹਦਾ, ਉਹਦਾ ਜ਼ੋਰ ਕਿਆ ਲੱਗਦਾ ਜਾਂ ਸਲਿੱਪੇ ਕੱਢਣ ਲੱਗ ਗਿਆ ਟਰੈਕਟਰ, ਟਰੈਕਟਰ ਸਲਿੱਪ ਨਾ ਕੱਢੇ ਫੇਰ ਪਤਾ ਲੱਗਦਾ ਵੀ ਹੁਣ ਬੰਦ ਹੁੰਦਾ ਕਿ ਨਹੀਂ ਹੁੰਦਾ, ਹੈ ਕਿ ਨਹੀਂ?
ਹੂੰ ਹਾਂ ਹੂੰ, ਹੋਰ ਕਿਆ।
ਜੇ ਟਾਇਰੇ ਫਰੀ ਘੁੰਮੀ ਗਏ ਉਹਦੇ ਫਿਰ ਕਿਆ ਹੋਣਾ, ਕੁਝ ਨਹੀਂ ਹੋਣਾ ਹੈਗਾ, ਕੁਝ ਨਹੀਂ ਹੋਣਾ ਉਹਨੂੰ ਟਰੈਕਟਰ ਨੂੰ।
ਹਾਂ, ਟਰੈਕਟਰ ਦਾ ਕਾਂ ਘੁੰਮ ਜਾਣਾ ਹੁੰਦਾ, ਉਹ ਨਹੀਂ ਹੋਣਾ ਹੈਗਾ।
ਆਖਰ ਨੂੰ ਥੋੜਾ ਪਚਵੰਜਾ ਹਾਊਸ ਪਾਵਰ, ਹੁਣ ਇਹ ਵੀ ਕਾਸਾ ਹੈ ਸਾਲਾ ਪਾਵਰ, ਫੇਰ ਉਹਦਾ ਤੂੰ ਸਰਤਾਰ ਟਰੈਕਟਰ ਛੱਡ ਦੇ ਫਾਲੇ ਫਸਾ ਕੇ ਉਹ ਨਹੀਂ ਬੰਦ ਹੋਣਾ।
ਬਹੁਤ ਜ਼ਿਆਦਾ ਪੰਜਾਹ ਥੋੜੀ ਹੁੰਦੀ ਆ।
ਹਾਂ ਜਾਂ ਉਹਦੇ ਟਾਇਰੇ ਉਹ ਫਰੀ ਹੋ ਜਾਣੇ, ਉੱਥੇ ਘੁੰਮੀ ਜਾਣਾ ਬਸ ਉਹਨਾਂ ਨੇ।
ਹੁਣ ਟਰਾਲੀ ਲੈ ਕੇ ਆ ਰਿਹਾ,
ਟਰੈਲੀ ਲੈ ਕੇ ਆਉਣ ਲੱਗਾ, ਕਹਿੰਦਾ ਹਵਾ ਕਰਾ ਲਵਾਂ, ਕਹਿੰਦਾ ਦੋ ਤਿੰਨ ਤਿੰਨ ਗੇੜੇ ਲੱਗ ਲਏ, ਚਾਰ ਜਾਤੇ ਹਵਾ ਚੈੱਕ ਕਰਾਈ ਵੀ।
ਟਰਾਲੀ 'ਚ
ਹਾਂ ਕਹਿੰਦਾ ਮੈਂ ਆਇਆ ਹਵਾ ਚੈੱਕ ਕਰਾ ਕੇ।
ਚਲਾਉਣ ਦੇ ਫਿਰ ਉਹਨੂੰ।
ਅੱਜ ਕੱਲ੍ਹ ਨੂੰ ਘੱਟ ਹੈ ਧੁੱਪ, ਪਤਾ ਨਹੀਂ ਕਿਆ ਗੱਲ ਆ, ਮੰਦਮ ਜੀ ਧੁੱਪ ਅੱਜ ਥੋੜੀ ਜਿਹੀ।
ਲੈ ਅੱਗ ਲਾਦੀ ਮੁੱਦਾ ਚ ਪਈ ਵੀ, ਗਰਮੀ ਲੱਗਦੀ ਅੱਜ ਤਾਂ ਧੁੱਪਾਂ ਸਵੇਰ।
ਹੈਂ ਵਾਹ ਫੇਰ ਊਂ ਮਾੜਾ ਮੋਟਾ ਉੱਦਾਂ ਨਹੀਂ ਹੈਗੀ ਜੀ, ਕਹਿੰਦਾ ਕੱਲ ਤੇਜ਼ ਸੀ ਧੁੱਪਾਂ।
ਨਾ ਨਾ, ਉਹ ਤੇ ਕੱਲ ਬਾਈ ਫਰਕ ਤਾਂ,
ਹਾਂ
ਹੁਣ ਦਿਨ ਪਰ ਦਿਨ ਤੈਨੂੰ ਐਂ ਲੱਗੀ ਜਾਣਾ ਵੀ ਧੁੱਪਾਂ ਤੇਜ਼ ਨਹੀਂ ਹੈ।
ਅੱਜ ਤਾਂ ਦੇਖ ਲੈ ਤੂੰ ਹੁਣ ਟਾਈਮ ਕਿਹੜਾ ਏ, ਇਹ ਸਾਢੇ ਤਿੰਨ ਨੱਠ ਗਈ ਲਾਈਟ, ਆਈ ਇੱਕ ਵਜੇ।
ਹੂੰ
ਕਿਆ ਘੰਟੇ ਹੋਏ?
ਸਾਢੇ ਤਿੰਨ ਇੱਕ ਵਜੇ ਆਈ, ਢਾਈ ਘੰਟੇ ਹੋ ਗਏ।
ਹਾਂ ਢਾਈ ਘੰਟੇ ਆਈ ਅੱਜ ਦਿਨ ਮਾ। ਰਾਤ ਨੂੰ ਸੋਹਣੀ ਚੱਲੀ ਜਾਂਦੀ ਯਾਰ।
ਆਹ ਦੇਖੋ ਬਾਈ, ਜੋਮੈਟੋ ਵਾਲਾ ਖੇਤ ਖੇਤਾਂ ਮਾ ਵੀ ਚੱਲਦਾ
ਹੂੰ ਸਭ ਨੇ ਕਿਹਨੂੰ ਫੜਾ ਗਿਆ ਹੁਣ?
ਹੈਂ
ਇਹਨਾਂ ਨੂੰ ਜਿੱਥੇ ਮਰਜ਼ੀ ਭੇਜ ਦੇ, ਉੱਥੇ ਉੱਥੇ ਆ ਜਾਣੇ ਨਾ, ਲੋਕੇਸ਼ਨ ਦੇ ਕੇ ਲਾ ਕੇ ਆਪਣੀ ਉੱਥੇ ਆ ਜਾਣਾ ਖੇਤ 'ਚ, ਹੈ ਕਿ ਨਹੀਂ?
ਜੋਮੈਟੋ, ਹੋਰ ਕੀ। ਹੋਰ ਕੀ।
ਬਾ ਹੋ ਗਏ ਵਿਹਲੇ ਤਾਂ ਇਹਨੂੰ ਤੇ ਹੋ ਗਏ ਵਿਹਲੇ। ਕਾੜ ਹੋ ਗਏ ਸਾਰੇ ਹੀ ਵਿਹਲਾ।
ਲਿਆਓ ਭਾਈ ਟਰਾਲਾ ਹੁਣ ਭਰੀ ਉਹ ਭਰੀ ਕਾਕਾ ਕਰਤੀ ਹਾਲ ਹੈ।
ਹੁਣ ਟਰੇਲਾ ਆਉਂਦਾ ਹੈ, ਕਹਿ ਕੇ ਆਇਆ ਮੈਂ ਲਿਆ
ਦੋ ਸੌ ਪਚਾਨਵੇਂ
ਦੋ ਸੌ ਪਚਾਨਵੇਂ ਭਰੀ ਆ ਹੁਣ ਇਹ।
ਪੰਚਾਨਵੇਂ
ਹੂੰ ਇੱਕ ਸੌ ਦਸ ਤੇ ਉੱਪਰ ਚਾਹੀਦਾ ਗੰਨਾ ਇਹ।
ਆਰਾਮ ਗੱਲ ਹੋਊਗਾ ਫਿਰ ਤਾਂ।
ਹੂੰ
ਆਂਦਾ ਪਿੱਛੋਂ।
ਅਮਰੀਕਾ ਕਹਿੰਦਾ ਲਾਈਟਾਂ ਮਾਰ ਦੇ, ਮੈਂ ਲਾਈਟਾਂ ਇਹਨਾਂ ਨਾਲ ਨਹੀਂ ਬਾਲਣੀਆਂ ਹੁਣ। ਕਹਿੰਦਾ ਲਾਈਟਾਂ ਮਾਰ ਲਓ ਟਰੇਲੇ ਦੀਆਂ, ਮੈਂ ਉਹੀ ਨਹੀਂ ਬਾਲਣੀਆਂ ਹੁਣ। ਇਹ ਟਰੇਲਾ ਕਾਲੇ ਕਾਲੇ ਝੰਡੇ ਵਾਲਾ ਟਰੇਲਾ ਏ, ਰੀੜ ਮੇਰਾ ਮਾਮਾ ਲੈ ਗਿਆ, ਸਾਡੇ ਵਾਲੀ ਜਗਦੀਪ ਲੈ ਗਿਆ। ਇਹਦਾ ਮੈਂ ਹਨੇਰੇ ਵਿੱਚ ਆਊ ਅੱਜ। ਇਹ ਲਾਈਟਾਂ ਨਹੀਂ ਖੜੀਆਂ ਲਾਟੀ ਜੇ ਇਹ ਹੋਰ ਲੱਗੀ। ਉਹ ਲਾਈਟ ਉੱਪਰ ਤੋਂ ਕਾਹਦੇ ਨਹੀਂ ਆਂਦੀ?
ਉਹ ਇਹ ਤਾਂ ਦੂਈਆਂ ਪਾਈਆਂ ਹੋਣੀਆਂ ਇਹਨਾਂ ਨੇ,
ਜਿਹੜੇ ਦੁਨੀਆ ਜਾਣਨੇ ਵਾਲੀਆਂ
ਪਾਵਰ ਵਾਲੀਆਂ, ਉਹ ਬਾਹਰ ਪਾ ਦਿੰਦੀਆਂ ਉੱਪਰ।
ਆ ਟਾਵਰ ਵਾਲੀਆਂ ਹੀ ਆ।
ਹਾਂ, ਆਪਣੇ ਵਾਲਾ ਬਾਈ ਬੈਰਿੰਗ ਹੀ ਜਲ ਗਈ ਟਰੈਕਟਰ ਦੀ ਅੱਜ, ਕੱਲ ਧਵਾ ਕੇ ਲਿਆਏ ਤੇ ਪਤਾ ਨਹੀਂ ਕਿਆ ਚੱਕਰ ਹੋਇਆ ਇਹ।
ਉਹ ਠੀਕ ਆ, ਮੈਂ ਜ਼ਿਆਦਾ ਨਾ ਕੰਮ ਹੈ, ਥੋੜਾ ਜਿਹਾ ਹੀ ਹੈ ਤਾਂ ਮੈਨੂੰ ਲੱਗਦਾ, ਥੋੜਾ ਜਿਹਾ ਹੀ ਲੱਗਦਾ ਮੈਨੂੰ, ਨਹੀਂ ਤਾਂ ਸਾਰੀ ਵਾਰ ਧੂੰਆਂ ਨਿਕਲ ਜਾਂਦਾ।
ਅੱਛਾ ਹੀ ਆ ਥੋੜਾ ਜਿਹਾ,
ਹੋਰ
ਉਹੀ ਆ ਖੁੰਝਾ ਹੀ ਆ।
ਇਹ ਕਹੀ ਵੀ ਆ ਗੱਲ, ਕਹਿੰਦਾ ਮੁਸਕ ਮਾਰਦਾ ਉਹ ਕਿਸੇ ਨੇ ਲਿਫਾਫੇ ਨੂੰ ਅੱਗ ਲਾਈ ਵੀ ਹੈ। ਇਹ ਤਾਂ ਬਾਈ ਸੁੱਚ ਚਾਹੀਦੀ ਬੈਟਰੀ ਕੋਲ ਲਿਆਂਦੀ ਪਈ ਆ, ਲਵਾਈ ਨਹੀਂ।
ਉਹ ਵੀ ਤਾਂ ਬਚ ਗਿਆ, ਫਿਊਜ਼ ਲੱਗਿਆ ਹੋਇਆ ਮੇਨ ਫਿਊਜ਼ ਲਵਾਏ ਹੋਏ ਆ, ਉਹ ਸਾਲਾ ਫਿਊਜ਼ ਉੱਡ ਗਿਆ ਉਹਦਾ, ਉਹ ਅੱਗ ਜੀ ਨਿਕਲ ਕੇ ਬੰਦ ਹੋ ਗਈ ਉੱਥੇ।
ਜਿਹੜੀ ਸੁੱਚ ਪਈ ਨਾ ਉਹ ਲਵਾ ਲਾ ਬੈਟਰੀ ਕੋਲੋਂ, ਸਭ ਤੋਂ ਵਧੀਆ ਚੀਜ਼ ਆਪਣੀ।
ਲਵਾ
ਖੜਾ ਉਹਨੂੰ ਕੱਟ ਦੇ, ਨਿਆਣੇ ਦਾ ਵੀ ਡਰ ਨਹੀਂ ਵੀ ਸਲਫ ਮਾਰ ਦੂ ਕੋਈ।
ਉਹ ਤਾਂ ਹੈ ਉਹ ਆ।
ਹਾਂ ਬਚਾਓ ਹੋ ਗਿਆ। ਹੋਰ ਔਰ ਸਾਲਾ ਦੇਖ ਲੈ, ਲੀ ਵਿੱਚ ਪਾ ਕੇ ਗਿਆ, ਜਿੱਥੇ ਟਰੈਕਟਰ ਕੱਢਣਾ ਉੱਥੇ ਪਾ ਕੇ ਗਿਆ ਸਾਲਾ। ਦੇਖ ਲੈ, ਇਹੋ ਜਿਹਾ ਬੰਦਾ ਆ ਉਹ ਸਾਹਿਬਜੋਤ ਵੀ ਲੀ ਤਾਂ ਛੱਡ ਦੇ ਸੁੱਕੀ ਪੱਕੀ। ਹਨੇਰਾ ਪਿਆ ਸਾਲਾ ਹੈ।
ਧੁੰਦ ਆ ਗਈ, ਧੁੰਦ ਆ ਗਈ ਮੈਂ ਕਿਹਾ।
ਧੁੰਦ ਅੱਜ ਆ ਗਈ ਸਵੇਰੀ ਜ਼ਿਆਦਾ ਹੋ ਗਈ ਮੈਨੂੰ ਮੈਂ ਮੈਂ ਤਾਂ ਮੰਡ ਨੂੰ ਗਿਆ ਪਾਣੀ ਦੇਖਣ, ਮੈਂ ਹੁਣੀ ਆ ਕੇ ਖੜਿਆ ਜਾਂ ਇੱਕੇ ਗਿਆਰਾਂ ਭਰਿਆ ਢਾਈ ਘੰਟੇ ਚ।
ਹੂੰ
ਹੁਣ ਸਾਰੀ ਰਾਤ ਚੱਲੀ ਜਾਊਗੀ, ਆਵੇ ਭਰੀ ਜਾਣਾ। ਸਵੇਰੇ ਭਰ ਜੂਗਾ ਕੱਲ ਨੂੰ, ਆਉਣ ਦੀ ਲੋੜ ਨਹੀਂ ਜਾਣੀ ਮੰਡ ਜੇ, ਮੰਡ ਜੇ ਪੂਰਾ ਹੋ ਜੂਗਾ ਕੱਲ ਨੂੰ ਪਾਣੀ। ਇੱਧਰ ਜਵੀ ਨੂੰ ਵੀ ਛੱਡਿਆ ਪਿਆ, ਜਵੀ ਨੂੰ ਵੀ ਕਰਕੇ ਆਇਆ ਲੋਟ। ਹੁਣ ਇਹ ਧੁੰਦ ਜ਼ਿਆਦਾ ਆ ਗਈ ਅੱਜ, ਧੁੰਦ ਜ਼ਿਆਦਾ ਆ ਗਿਆ ਕਿ ਕੱਲ ਨਹੀਂ ਦੀ ਹੈਗੀ। ਅਸਮਾਨ ਤਾਂ ਸਾਫ਼ ਹੈ ਹਲੇ। ਉੱਥੇ ਐਕਸੀਡੈਂਟ ਹੋ ਗਿਆ ਪਤਾ
ਕਿੱਥੇ?
ਅੱਡੇ ਪਰ ਯਾਰ, ਕਹਿੰਦੇ ਐਕਸੀਡੈਂਟ ਹੋ ਗਿਆ, ਕਹਿੰਦੇ ਕੋਈ ਸਕੂਟਰੀ ਸੇ ਕੱਢ ਰਹੀ ਹੈ ਭਿੜ ਗਈਆਂ, ਮੈਨੂੰ ਨਹੀਂ ਪਤਾ ਕਿਹਦਾ ਹੋਇਆ।
ਪਤਾ ਨਹੀਂ ਯਾਰ,
ਗੱਲਾਂ ਸੁਣੀਆਂ ਮੈਂ ਤਾਂ ਇੱਥੇ, ਕਹਿੰਦੇ ਐਕਸੀਡੈਂਟ ਹੋ ਗਿਆ ਅੱਡੇ ਪਰ।
ਪਤਾ ਨਹੀਂ ਹੁਣ ਮੈਂ ਉੱਧਰ ਗਿਆ ਹੀ ਨਹੀਂ।
ਅੱਛਾ।